ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਤਰਨਤਾਰਨ ਵਾਲੀ ਦੋਸਤੋ ਸੜਕ ਦੇ ਉੱਪਰ ਪਿੰਡ ਕੈਰੋਂ, ਲੌਕਾ ਪਿੰਡ ਵੀ ਇਸੇ ਸੜਕ ਦੇ ਉੱਪਰ ਆ ਤੇ ਵੀਰ ਝੰਡਾ ਸਿੰਘ ਹੋਣਾ ਦੇ ਘਰ ਆਏ ਆ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕਿੱਤਾ, ਸੇਲ ਪਰਚੇਜ ਵਾਲੇ ਪਸ਼ੂ ਅਕਸਰ ਇਸ ਕਿੱਲੇ ਤੇ ਇਸ ਫਾਰਮ ਤੇ ਆਉਂਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਟੋਟਲ ਪਸ਼ੂਆਂ ਦੀ ਗੱਲ ਕਰੀਏ, ਨਗਾਂ ਦੀ ਗੱਲ ਕਰੀਏ ਤਾਂ ਪੰਜ ਵਹਿੜਾਂ ਨੇ, ਦੋ ਮੱਝਾਂ ਨੇ, ਠੀਕ ਆ ਜੀ, ਤੇ ਤਿੰਨ ਮੱਝਾਂ ਨੇ, ਸੌਰੀ ਤਿੰਨ ਮੱਝਾਂ ਨੇ ਤੇ ਪੰਜ ਵਹਿੜਾਂ, ਠੀਕ ਆ ਜੀ।
ਤਿੰਨ ਮੱਝਾਂ।
ਤੇ ਤਕਰੀਬਨ ਕੋਈ ਅੱਠ ਸੱਤ ਨਗ ਨੇ, ਅੱਠਾਂ ਸੱਤਾਂ ਨਗਾਂ ਦੀ ਡਿਟੇਲ ਆਪਾਂ ਵੀਰ ਝੰਡੇ ਤੋਂ ਲੈ ਲਾਂਗੇ। ਇੱਕ ਪਾਸੇ ਤੁਸੀਂ ਇੱਧਰ ਜਿਹੜੇ ਪਸ਼ੂ ਦੇਖਿਆ ਤਿੰਨ ਆ, ਠੀਕ ਆ ਜੀ, ਤੇ ਦੂਜੇ ਪਾਸੇ ਵੀ ਤੁਹਾਨੂੰ ਜਿਹੜੇ ਐਨੀਮਲ ਆਪਾਂ ਇੱਕ ਵਾਰੀ ਮੋਟੇ ਤੌਰ ਤੇ ਝਾਤ ਪਵਾ ਦਿੰਦੇ ਆ। ਤੇ ਇਹ ਟੋਟਲ ਅੱਠ ਸੱਤ ਨਗ ਨੇ, ਅੱਠਾਂ ਸੱਤਾਂ ਨਗਾਂ ਦੀ ਡਿਟੇਲ ਵੀਰ ਝੰਡਾ ਸਿੰਘ ਤੋਂ ਲੈ ਲਾਂਗੇ ਆਪਾਂ, ਠੀਕ ਆ ਜੀ। ਇੱਧਰਲੇ ਪਾਸੇ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਝਾਤ ਪਵਾ ਦਈਏ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਕੋਈ ਆਹ ਤੁਸੀਂ ਵੇਖ ਸਕਦੇ ਹੋ ਦੋ ਮੱਝਾਂ ਝੋਟੀਆਂ ਇੱਧਰ ਖੜੀਆਂ ਨੇ, ਇੱਕ ਮੱਝ ਉੱਧਰ ਆ, ਠੀਕ ਆ ਜੀ, ਤਿੰਨ ਨੇ ਤੇ ਤਕਰੀਬਨ ਦੋ ਵੈੜਾਂ ਉੱਧਰ ਆ ਤੇ ਕੋਈ ਤਿੰਨ ਕੁ ਨਗ ਜਿਹੜੇ ਵੈੜਾਂ ਇੱਧਰ ਵੀ ਹੈਗੀਆਂ ਨੇ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਦੇ ਆ ਵੀਰ ਝੰ- ਝੰਡਾ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ।
ਹਾਂਜੀ
ਅੱਛਾ ਝੰਡੇ ਵੀਰ, ਮਾਲ ਅੱਜ ਮੈਨੂੰ ਤਾਂ ਟੋਟਲ ਸਾਰਾ ਸੋਇਆ ਸੋਇਆ ਹੀ ਆ।
ਹਾਂਜੀ, ਸੋਇਆ ਸੋਇਆ ਜੀ, ਇੱਕੋ ਮੈਂ ਗੱਭਣ ਵੀਰ ਜੀ, ਸਾਰੇ ਬਾਕੀ ਸੋਏ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਹੂੰ।
ਤੇ ਵੱਛੀਆਂ ਵੁੱਛੀਆਂ ਵੀ ਤਕਰੀਬਨ ਕੋਈ ਤੋਕੜ ਗੱਭਣ ਨਗ ਤੇ ਨਹੀਂ ਹੈਗਾ?
ਹਾਂਜੀ ਹੈਗਾ, ਇੱਕ ਹੈਗਾ ਵੀਰ ਜੀ ਤੋਕੜ ਗੱਭਣ, ਇੱਕ ਵਹਿੜ ਆ।
ਠੀਕ ਆ ਜੀ,
ਹਾਂਜੀ ਹਾਂਜੀ, ਬਾਕੀ ਸਾਰੇ ਦੁਧਾਰੂ ਪਸ਼ੂ ਆ ਵੀਰ ਜੀ।
ਠੀਕ ਆ।
ਹਾਂਜੀ
ਲੈ ਵੀ ਝੰਡੇ ਵੀਰ, ਸ਼ੁਰੂਆਤ ਇਧਰੋਂ ਕਰਦੇ ਆ, ਮੱਝਾਂ ਤੋਂ ਕਰ ਲਈਏ ਕਿ ਵਹਿੜਾਂ ਦਿਖਾ ਦਈਏ ਪਹਿਲਾਂ?
ਹਾਂ
ਫਿਰ
ਵੀਰ ਜੀ, ਬਾਤ ਜਾਂ ਆਪਣਾ ਮਈਆਂ ਵਹਿੜਾਂ ਤੋਂ ਇੱਧਰੋਂ ਹੀ ਕਰ ਲੈਂਦੇ ਸ਼ੁਰੂ।
ਵੱਡੀ ਵਹਿੜ ਤੋਂ ਕਰ ਦਈਏ।
ਹਾਂਜੀ, ਵੱਡੀ ਵਹਿੜ ਤੋਂ ਕਰ ਲਈਏ ਸ਼ੁਰੂ ਵੀਰ ਜੀ।
ਠੀਕ ਹੈ ਮਹਾਰਾਜ।
ਹਾਂਜੀ ਹਾਂਜੀ
ਲਓ ਦੋਸਤੋ, ਇੱਕ ਵੱਡੇ ਕੱਦ ਕਾਠ ਦੇ ਵਿੱਚ ਤੁਸੀਂ ਵਹਿੜ ਦੇਖ ਲਓ, ਬਾਡੀ ਸਟਰਕਚਰ ਇਹਦਾ ਫੁੱਲ ਵੱਡੀ ਆ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ, ਐਚ ਐਫ ਬਰੀਡ ਦੇ ਵਿੱਚ ਆ। ਝੰਡੇ ਵੀਰ, ਇਹ ਸੂਈ ਆ, ਅੱਜ ਸਮਾਂ ਕਿੰਨਾ ਹੋ ਗਿਆ?
ਹਾਂਜੀ, ਇਹ ਸੂਈ ਵੀਰ ਜੀ, ਅੱਜ ਤੀਜਾ ਦਿਨ ਹੋ ਗਿਆ ਵੀਰ ਜੀ ਸੂਈ ਨੂੰ, ਪਰਸੋਂ ਸੂਈ ਆ ਵੀਰ ਜੀ ਇਹ।
ਬੱਚਾ ਕੀ ਮਗਰ?
ਬੱਚਾ ਵੀਰ ਜੀ ਵੱਛਾ ਦਿੱਤਾ ਇਹਨੇ। ਹਾਂਜੀ, ਬੋਲਾ ਵੀਰ ਜੀ ਇਹਦੇ ਕੋਲੇ ਹੋਊਗਾ ਹੁਣ ਬਾਈ ਤੋਂ ਲੈ ਕੇ ਤੇ ਚੌਵੀ ਦੇ ਵਿੱਚ ਵਿੱਚ।
ਬੋਲਾ ਕਿੰਨਾ ਕੁ ਹੋਊਗਾ ਵੀਰ? ਬਾਈ ਚੌਵੀ ਦੇ ਦਰਮਿਆਨ।
ਹਾਂਜੀ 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 ਹਾਂਜੀ, ਇੱਥੋਂ ਵੀਹ ਤੋਂ ਬਾਈ ਦੇ ਜੇ ਪੂਰੀ ਆਪਾਂ ਮੰਨ ਲਓ ਮਿੰਤੀ ਨਹੀਂ ਕੀਤੀ, ਪਰ ਇੰਨਾ ਹੈਗਾ ਆਈਡੀਏ ਦੇ ਹਿਸਾਬ ਨਾਲ।
ਠੀਕ ਆ ਜੀ। ਹੂੰ, ਠੀਕ ਆ। ਲਿਆਓ ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ ਹਾਂ
ਦੂਜਾ ਸੂਆ ਕਿਸਾਨ ਵੀਰੋ ਇਹ ਵੈੜ ਸੂਈ ਆ, ਕੱਦ ਹਾਈਟ ਪੂਰਾ ਵੱਡਾ, ਦੂਰੋਂ ਨੇੜੇ ਮੇਰਾ ਵੀਰ ਕੋਈ ਆ ਜਾਂਦਾ ਇੱਕ ਆਈਡੀਆ ਤੁਸੀਂ ਲਾ ਲਿਆ ਜੇ ਵੀ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ।
ਹਾਂ
ਅੱਜ ਤਕਰੀਬਨ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ, ਵੱਛਾ ਮਗਰ ਆ, ਮੇਲ ਕਾਫ ਆ, ਬੱਚੇ ਵੀ ਤੁਹਾਨੂੰ ਪ੍ਰੋਪਰ ਦਿਖਾ ਦਿਆਂਗੇ ਆਪਾਂ। ਤੇ ਬਾਈ ਚੌਵੀ ਲੀਟਰ ਇਹ ਕਰਮ ਵਾਲੀ ਦੋਸਤੋ ਆਰਾਮ ਨਾਲ ਹੁਣ ਚੱਲ ਰਹੀ ਆ, ਬੌਲਾ ਹੀ ਇਹਦੇ ਥੱਲੇ ਇਸ ਵਕਤ।
ਮੋੜਦਾ ਵਾਪਸ। ਹਾਂ, ਮੋੜ ਲਾ ਮੋੜ ਲਾ ਮੋੜ ਲਾ।
ਆਹ ਦੇਖੋ ਜੀ, ਬਹੁਤ ਵਧੀਆ ਚੰਗੇ ਹਾਈਟ ਕੱਦ ਬੁੱਤ ਵਿੱਚ ਆ।
ਬਾਕੀ ਹਰ ਕੋਈ ਵੀਰ ਜੀ ਭੈਣ ਭਰਾ ਸੋਇਆ ਡੰਗਰ ਤੁਹਾਨੂੰ ਪਤਾ ਦੁੱਧ ਵਾਲਾ ਭਾਲਦਾ ਵਾ, ਹਰ ਕੋਈ ਆਂਦਾ ਵੀ ਸੋਇਆ ਹੋਵੇ।
ਹਾਂਜੀ ਬਿਲਕੁਲ ਜੀ।
ਲੈ ਜਾ ਲੈ ਜਾ। ਹਾਂ, ਬਾਕੀ ਚਵਾ ਚੂ ਬਿਲਕੁਲ ਵੀਰ ਜੀ ਹੱਥੀਂ ਚਵਾਈ, ਜਿੱਦਾਂ ਮਰਜ਼ੀ ਦੋਵੇਂ ਬੰਨੇ ਬਹਿ ਕੇ ਕਰ ਲੇ ਕੋਈ।
ਆਹ
ਹਾਂਜੀ, ਜਿੱਦਾਂ ਮਰਜ਼ੀ ਐ ਚਵਾਈ ਆਪਣੀ ਕੋਈ ਕਰੀ ਜਾਵੇ, ਬਾਕੀ ਜੇ ਧਾਰਾਂ।
ਵੀ ਚੋਣ ਚਾਣ ਚਾਰੇ ਥਾਂ ਦੇ ਮੋਗਾ ਹੀ ਹੈ ਕਿ ਹੈ।
ਹਾਂਜੀ ਹਾਂਜੀ, ਮੋਗਾ ਵੀਰ ਜੀ ਮੋਗਾ। ਮੰਨ ਲਓ ਬ- ਮਸ਼ੀਨੀ ਚਵਾਈ ਵੀ ਜਿੱਦਾਂ ਕੋਈ ਮਰਜ਼ੀ ਵੀਰ ਕਰ ਲੇ, ਬਾਕੀ ਹੱਥੀਂ ਚਵਾਈ ਵੀ ਜਿੱਦਾਂ ਮਰਜ਼ੀ ਆ।
ਹਾਂ ਵੀ ਹੱਥੀਂ ਚਵਾਈ ਵੀ ਆਰਾਮ ਨਾਲ ਕਰ, ਹਾਂ ਵੀ ਹੱਥੀਂ ਚਵਾਈ ਵੀ ਹੁੰਦੀ ਆ, ਥਣ ਥੁਣ ਪੂਰਾ ਹੱਥੀਂ ਚਵਾਈ ਵਾਲਾ।
ਵੇਖੋ ਇਦਾਂ ਵੀ ਆਪਾਂ ਮਾਰ ਦਿੰਦੇ ਹੈ ਕਰਮ ਵਾਲੀ ਗਰਮੀ ਆ ਵੇਖੋ। ਹਾਂ
ਹਾਂ
ਆਹ ਵੇਖੋ, ਜਿੱਦਾਂ ਮਰਜ਼ੀ ਮੰਨ ਲਓ ਦੋਵੇਂ ਬੰਨੇ ਬਹਿ ਕੇ ਕੋਈ ਹੱਥ ਨਾ ਪੜੂਗਾ। ਆਹ ਵੇਖੋ, ਹੂੰ ਹਾਂ, ਜਿੱਦਾਂ ਮਰਜ਼ੀ ਵੀਰ ਜੀ, ਜਿੱਦਾਂ ਮਰਜ਼ੀ ਚੋਈ ਜਾਵੇ ਕੋਈ।
ਹਾਂ ਲੈ ਭਾਵੇਂ ਅਗਲੇ ਨਾਲ ਅਗਲਾ ਤੇ ਪਿਛਲਾ ਨਾਲ ਪਿਛਲਾ ਚਵਾਈ ਕਰੀ ਜਾਣ।
ਹੂੰ ਹਾਂਜੀ, ਪੂਰਾ ਨਾਲੇ ਐ ਮੁੱਠੀ ਥਣ ਵੀਰ ਜੀ ਪੂਰਾ ਵਧੀਆ।
ਗੈਪ ਗੂਪ ਚੰਗਾ ਆਪਸੀ ਥਣਾਂ ਦਾ। ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ, ਚੰਗੀ ਵੈੜ ਆ, ਬਾਕੀ ਦੁੱਧ ਚੰਗਾ ਚਬਾ ਜਾਊਗੀ।
ਹਾਂਜੀ ਹਾਂਜੀ
ਠੀਕ ਆ ਜੀ। ਹੁਣ ਹੀ ਬਾਈ ਚੌਵੀ ਲੀਟਰ ਵੀਰਾਂ ਦਾ ਵੀ ਮਿਣਿਆ ਗਿਣਿਆ ਤੇ ਨਹੀਂ, ਪਰ ਚਲੋ ਇੱਕ ਅੰਦਾਜ਼ਾ ਹੀ ਹੁੰਦਾ ਬਾਲਟੀ ਦੇ ਵਿੱਚ, ਭਾਂਡੇ ਦੇ ਵਿੱਚ ਜਦੋਂ ਦੁੱਧ ਪੈਂਦਾ।
ਹਾਂਜੀ ਹਾਂਜੀ ਜਿੱਦਾਂ ਮਰਜ਼ੀ ਵੀਰ ਜੀ ਭਲਾ ਕੋਈ ਆਪਣੇ ਤੋਂ ਇਹ ਆ ਵੀ ਜਿੱਦਾਂ ਮਰਜ਼ੀ ਕੋਈ ਚੋਲੇ, ਦੋ ਡੰਗ ਚੋਲੇ ਆਪਦਾ ਚੋ ਕੇ ਮਿਲ ਲੇ ਵੀਰ ਜੀ।
ਤੇ ਝੰਡੇ ਦਾ ਮੁੱਲ ਵੀਰੇ ਕੀ ਕਰਦਾ?
ਮੁੱਲ ਵੀਰ ਜੀ ਇਹਦਾ ਜੋ ਮਰਜ਼ੀ ਕਰ ਲਈਏ, ਦਸ ਦੀ ਦੇ ਦਾਂਗੇ ਵੀਰ ਜੀ, ਇੱਕ ਦਸ ਦੀ।
ਇੱਕ ਦਸ ਦੀ।
ਹਾਂਜੀ ਹਾਂਜੀ, ਚੰਗੀ ਸੂਈ ਸਵਾਈ ਵਹਿੜਾ ਵੀਰ ਜੀ, ਦੋ ਡੰਗ ਜਿੱਦਾਂ ਮਰਜ਼ੀ ਆ, ਦੁੱਧ ਵਾਲੀ ਆ, ਦੁੱਧ ਕਰਮਾਂ ਵਾਲੀ ਨੇ ਇਹਨੇ ਤੁਹਾਨੂੰ ਪਤਾ ਚੌਂਤੀ ਪੈਂਤੀ ਚੋਣਾ ਹੀ ਚੋਣਾ।
ਠੀਕ ਆ ਜੀ। ਹੂੰ ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ।
ਹਾਂਜੀ ਹਾਂਜੀ
ਬਾਕੀ ਹਾਈਟ ਕਾ ਤਾਂ ਆਪਾਂ ਜ਼ਿਕਰ ਕਰਤਾ, ਹੁਣ ਜਿੰਨਾ ਮੌਕੇ ਤੇ ਬੋਲਾ ਤੁਹਾਨੂੰ ਦੱਸ ਦਿੱਤਾ, ਠੀਕ ਆ ਜੀ।
ਹਾਂਜੀ
ਇੱਧਰ ਝੋਟੀ ਆ ਗਈ ਝੰਡੀ ਵੀਰ, ਆਹ ਸੈਕਿੰਡ ਨੰਬਰ ਤੇ, ਇਹਦਾ ਕੀ ਵੇਰਵਾ ਡਿਟੇਲ?
ਇਹ ਇਹ ਦੂਜਾ ਸੂਆ ਵੀਰ ਜੀ ਝੋਟੀ ਆ ਇਹ।
ਅੱਛਾ ਜੀ,
ਦੁੱਧ ਵੀਰ ਜੀ ਇਹਦੇ ਕੋਲੇ ਚੌਦਾਂ ਕਿਲੋ ਦੁੱਧ ਹੋਊਗਾ ਜੇ ਕੋਈ ਜਿੱਦਾਂ ਮਰਜ਼ੀ ਦੋ ਡੰਗ ਚੋਲੇ।
ਇਸ ਵਕਤ ਚੌਦਾਂ ਕਿਲੋ ਤੇ ਚੱਲਣ ਡਈ ਆ।
ਹਾਂਜੀ ਹਾਂਜੀ, ਚੌਦਾਂ ਕਿਲੋ ਤੇ ਵੀਰ ਜੀ ਚੱਲਣ ਡਈ ਆ।
ਹੂੰ
ਠੀਕ ਆ, ਕੋਈ ਜਿੱਦਾਂ ਮਰਜ਼ੀ ਦੋ ਡੰਗ ਆਪਣੀ ਚੋ ਕੇ ਆਪਣੀ ਐ ਤਸੱਲੀ ਕਰ ਲੇ, ਮਿੰਤੀ ਕਰ ਲੇ, ਗਿਣਤੀ ਕਰ ਲੇ।
ਠੀਕ ਆ ਜੀ।
ਚਵਾ ਵੀਰ ਜੀ ਇਹੋ ਜਿਹਾ ਆਊਗਾ ਕਰਮਾਂ ਵਾਲੀ ਨੂੰ ਵੀ ਮੰਨ ਲਓ ਇਹ ਆ ਵੀ ਕਹੇ ਮੰਨ ਚਲੋ ਹੁੰਦੇ ਤੇ ਹੈਗੇ ਹੀ ਆ, ਬਾਕੀ ਨਜ਼ਾਰਾ ਆਉਂਦਾ ਜੇ ਥੱਲੇ ਚੋਣ।
ਅੱਛਾ ਝੰਡੇ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ ਵੀਰੇ ਨੇ?
ਸੋ ਦਿਨ ਅੱਜ ਇਹਨੂੰ ਵੀਰ ਜੀ ਹੋ ਗਏ ਆ ਦਸ ਤੋਂ ਬਾਰਾਂ ਕੁ ਦਿਨ ਹੋ ਗਏ, ਦਸ ਕੁ ਦਿਨ ਹੋਏ ਵੀਰ ਜੀ ਇਹਨੂੰ ਅਜੇ।
ਦਸ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ, ਸੂਈ ਨੂੰ।
ਲਓ ਜੀ, ਦਸਾਂ ਦਿਨਾਂ ਦੀ ਸੂਈ ਆ ਤੇ ਚੌਦਾਂ ਕਿਲੋ ਤੇ ਚੱਲਣ ਡਈ ਆ।
ਹਾਂਜੀ, ਇਹ ਕੱਟੀ ਵੀਰ ਜੀ ਇਹਦੇ ਕੋਲ।
ਬੱਚਾ ਕੀ ਮਗਰ? ਮਗਰ ਕੱਟੀ ਆ ਗਈ ਆ, ਠੀਕ ਆ ਜੀ। ਮਗਰ ਫੀਮੇਲ ਕਾਫ ਆ।
ਹਾਂਜੀ ਹਾਂਜੀ, ਕੱਟੀ ਬਹੁਤ ਬਰੀਡ ਵਾਲੀ ਵੀਰ ਜੀ। ਹਾਂਜੀ, ਮੂੰਹ ਤੋਂ।
ਸੋ ਮੂੰਹ ਮੱਥੇ ਤੋਂ ਤੁਸੀਂ ਵੇਖ ਸਕਦੇ, ਠੀਕ ਆ ਜੀ।
ਹਾਂ
ਸਿੰਗਾਂ ਬੇਸ਼ੱਕ ਥੋੜੀ ਜਿਹੀ ਖੁੱਲੀ ਆ, ਸਿਰੋਂ ਖੁੱਲੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂ
ਤੇ ਬਾਕੀ ਦੁੱਧ ਵਾਲੇ ਪਾਸਿਓਂ ਬਾ ਕਮਾਲ, ਦੁੱਧ ਬਹੁਤ ਚੰਗਾ, ਚੌਦਾਂ ਕਿਲੋ ਦੇ ਥੱਲੇ ਹਾਜ਼ਰ।
ਬਹੁਤ। ਹਾਂਜੀ ਹਾਂਜੀ ਵੀਰ ਜੀ, ਫਿਰ ਦੁੱਧ ਤੇ ਕਮਾਲ ਹੈਗਾ ਹੀ ਹੈਗਾ, ਚਵਾਈ ਏਡੀ ਕਮਾਲ ਦੀ ਆ ਵੀ ਘੜੀ ਦਾ ਭਾਵੇਂ ਦੋ ਮਿੰਟ ਤੋਂ ਮੰਨ ਲਓ ਚੋਲੋ, ਦੋ ਮਿੰਟ ਤੇ ਚਵਾਈ ਹੋਊਗੀ, ਏਡੀ ਚਵਾਈ ਬਹੁਤ ਵਧੀਆ, ਇੱਕ ਨੰਬਰ ਦੀ ਚਵਾਈ ਜਿਹਨੂੰ ਆਂਦੇ।
ਹਾਂ ਹਾਂ
ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ ਹੋਊ ਕਿਸੇ ਵੀ ਥਣ 'ਚ।
ਹਾਂ ਬਾਕੀ ਚੱਡਾ ਚੁੱਡਾ ਬੜਾ ਸਾਫ ਆ।
ਹਾਂਜੀ ਹਾਂਜੀ ਹਾਂ, ਦੋ ਤੋਂ ਢਾਈ ਕਿਲੋ ਵੀਰ ਜੀ ਗਾੜ ਹੀ ਹੋਊਗੀ ਕਰਮਾਂ ਵਾਲੀ ਦੀ।
ਹਾਂ ਲਓ ਜੀ, ਬਾਕੀ ਸੱਜੇ ਖੱਬਿਓ ਸਾਰੇ ਪਾਸਿਓਂ ਤੁਸੀਂ ਥਣ ਲੇਵਾ ਚੈੱਕ ਕਰੋ।
ਹਾਂਜੀ ਹਾਂਜੀ ਹੂੰ ਤਿੰਨ
ਤੇ ਆ
ਜਿੰਨੇ ਚੋਲੀ ਵੀਰ ਜੀ ਉਹ ਸਿੰਗਲੇ ਨਹੀਂ ਵੇਂਦਾ, ਜਿੰਨੇ ਦੁੱਧ ਜਿੰਨੇ ਦੁੱਧ ਚੋਲਿਆ ਨਾ ਝੋਟੀ ਦਾ ਆਣ ਕੇ ਕਰਮਾਂ ਵਾਲੀ ਦਾ।
ਗੱਲਾਂ ਦੋ ਆ ਵੀ ਕਈ ਨਾ ਬਾਹਲਾ ਸ਼ੌਕੀਨ ਪਸ਼ੂ ਮਿਲ ਜਾਂਦਾ, ਦੁੱਧ ਨਹੀਂ ਉਹਨਾਂ ਹੁੰਦਾ ਇਹ ਕੋਈ।
ਹਾਂ ਬਸ, ਤੇ ਦੁੱਧ ਨਹੀਂ ਹੁੰਦਾ, ਦੁੱਧ ਵੱਲੋਂ ਤੇ ਕਰਮਾਂ ਵਾਲੀ ਇਹ ਗੱਲ ਹੈਗੀ ਆ ਵੀ ਕੋਈ ਵੇਖਣ ਨੂੰ ਆਖੂਗਾ ਵੀ ਮੰਨ ਲਓ ਇਹ ਗੱਲ ਹੈਗੀ ਵੀਰ ਨੇ ਜ਼ਿਆਦਾ ਦੱਸਤਾ ਹੋਊ ਥੋੜਾ।
ਹਾਂ ਲੈਣਾ ਤਾਂ ਕਿਸੇ ਪਸ਼ੂ ਪਾਲਕ ਨੇ ਦੁੱਧ ਵਾਸਤੇ ਪਸ਼ੂ।
ਹਾਂਜੀ ਹਾਂਜੀ, ਦੁੱਧ ਦੱਸਤੇ, ਦੁੱਧ ਕਰਮਾਂ ਵਾਲੀ ਐ ਭੁੱਲ ਜਾਈਦਾ ਜਦੋਂ ਚੋਈ ਦੀ।
ਹਾਂ ਲਓ ਜੀ। ਹਾਂ ਬਾਕੀ ਮੂੰਹ ਮੱਥੇ ਦੀ ਵੈਸੇ ਵੀ ਜਿਹੜੀ ਦੋਸਤੋ ਬਹੁਤ ਵਧੀਆ ਹੈ, ਚੰਗੀ ਹੈ, ਮੱਥੇ 'ਚ ਫੁੱਲ ਆ, ਠੀਕ ਹੈ।
ਹਾਂਜੀ ਹਾਂ ਹਾਂ ਦੂਜਾ ਸੂਆ ਪਿਓਰ ਵੀਰ ਜੀ, ਨਾਲੇ ਸ਼ਾਹੀ ਛੂਈ ਵੇਖੋ ਝੋਟੀ ਨੂੰ ਕਿੱਡੀ ਵਧੀਆ ਲੱਗੀ, ਜੰਮੀ ਪਲੀ ਪੂਰੀ ਆ ਝੋਟੀ।
ਹਾਂ ਚੰਗੀ ਆ, ਦੁੱਧ ਚੰਗਾ ਝੰਡੇ।
ਕੱਦ ਕਾਠ ਵੀ ਵੱਡਾ ਵਾ, ਕੋਈ ਇਹ ਨਹੀਂ ਵੀ ਕੱਦ ਕਾਠ। ਹਾਂਜੀ, ਪਿੱਠ ਪੂੜਾ ਵੇਖੋ।
ਹੈਂ ਚੌਦਾਂ ਕਿਲੋ ਦੁੱਧ ਦੱਸਣ ਡਏ ਜੇ ਵੀ ਚੰਗਾ ਦੁੱਧ।
ਹਾਂਜੀ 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 ਇਹ ਮਗਰ ਕੱਟੀ ਵੀਰ ਜੀ ਇਹਦੇ।
ਮਗਰ ਕੱਟੀ ਕੱਟਾ? ਕੱਟੀ ਆ ਮਗਰ।
ਹਾਂਜੀ ਹਾਂਜੀ
ਬੱਚੇ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ ਇੱਧਰ ਲਾਸਟ ਦੇ ਵਿੱਚ, ਸਾਰੇ ਭਰਾ ਮੇਰੇ ਐਂਡ ਤੱਕ ਵੀਡੀਓ ਦੇਖ ਲਿਆ ਜੇ, ਠੀਕ ਆ ਜੀ।
ਹਾਂਜੀ ਹਾਂਜੀ
ਕਿਉਂ ਬੱਚੇ ਥੋੜੇ ਜੇ ਅੱਗੇ ਬੰਨਿਆ ਬਰਾਂਡਿਆਂ 'ਚ ਤੇ ਕੱਲੇ ਕੱਲੇ ਦਾ ਵਿਖਾਉਣ ਲੱਗਾ ਥੋੜਾ ਜਿਹਾ ਸਮਾਂ ਜ਼ਿਆਦਾ ਲੱਗਦਾ।
ਹਾਂ, ਠੰਡ ਵੀਰ ਜੀ ਬੜੀ ਆ ਫਿਰ ਤੁਹਾਨੂੰ ਪਤਾ ਬੱਚਾ।
ਤੇ ਇਹਦਾ ਮੁੱਲ ਝੰਡੇ ਦਸੀ ਵੀਰ ਕਿੰਨਾ ਕਰਦਾ?
ਹਾਂਜੀ, ਮੁੱਲ ਵੀਰ ਜੀ ਇਹਦਾ ਆਪਾਂ ਕਰ ਲਈਏ ਭਾਵੇਂ ਇੱਕ ਪੰਦਰਾਂ ਤੇ ਇੱਕ ਵੀਹ ਪੰਜੀ ਜੋ ਮਰਜ਼ੀ ਹੈ ਵੀਰ ਜੀ, ਇੱਕ ਪੰਜ ਦੀ ਝੋਟੀ ਦੇ ਦਾਂਗੇ।
ਇੱਕ ਪੰਜ ਦੀ।
ਹਾਂਜੀ, ਇੱਕ ਪੰਜ ਦੀ ਵੀਰ ਜੀ ਦੇ ਦਾਂਗੇ।
ਹਾਂ
ਹਾਂਜੀ, ਝੋਟੀ ਵੀਰ ਜੀ ਕੋਈ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਠੀਕ ਹੈ ਜੀ, ਚੌਦਾਂ ਕਿਲੋ ਤੋਂ ਦੁੱਧ ਹੋਊ ਤੇ ਘੱਟ ਤੇ ਝੋਟੀ ਮੇਰੀ।
ਹੂੰ ਠੀਕ ਆ ਵੀਰੇ।
ਹਾਂਜੀ ਹਾਂਜੀ ਤੇ
ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਦੋਸਤੋ ਇਹ ਝੋਟੀ ਮਿਲਣੀ ਆ, ਠੀਕ ਆ ਜੀ। ਚੌਦਾਂ ਕਿਲੋ ਬਿਲਕੁਲ ਪੱਕਾ ਜੋਖਮਾ ਦੁੱਧ ਦੇ ਥੱਲੇ ਹਾਜ਼ਰ ਆ।
ਹਾਂ
ਮੇਰਾ ਭਰਾ ਖੁੱਲੀ ਡੁੱਲੀ ਜਿਵੇਂ ਮਰਜ਼ੀ ਆਪਦਾ ਟਾਈਮ ਕੱਢ ਕੇ ਤਸੱਲੀ ਕਰੀ ਚੱਲਿਓ।
ਹਾਂਜੀ, ਜਿੱਦਾਂ ਮਰਜ਼ੀ ਕਰ ਲੈ ਵੀਰ ਜੀ, ਕੋਈ ਤਸੱਲੀ ਆ ਆਪਣੇ ਕੋਲ, ਮੇਰੇ ਕੋਲ ਭਾਵੇਂ ਇੱਥੇ ਕੋਈ ਚਾਰ ਡੰਗ ਕਰ ਲੈ ਤਸੱਲੀ ਵੀਰ ਜੀ।
ਆ ਬਿਲਕੁਲ।
ਹਾਂਜੀ ਹਾਂਜੀ।
ਲੈ ਵੀ ਝੰਡੇ ਵੀਰ, ਅੱਗੇ ਨੈਕਸਟ ਆਪਣੇ ਕੋਲ ਅਗਲੀ ਆਹ ਮੱਝ ਕਿਵੇਂ ਆ?
ਇਹ ਵੀਰ ਜੀ ਇਹ ਵੀ ਸੂਈ ਆ ਤਾਜੀ, ਇਹਨੂੰ ਅੱਜ ਹੋ ਗਏ ਜੇ ਵੀਰ ਜੀ ਮਹੀਨੇ ਕੁ ਦੇ ਇਰਦ ਗਿਰਦ ਸੂਈ ਨੂੰ।
ਹਾਂ, ਠੀਕ ਆ।
ਹਾਂਜੀ, ਬਾਕੀ ਇਹ ਵੀ ਬਾ ਕਮਾਲ ਹੀ ਆ ਝੋਟੀ ਵੀਰ ਜੀ।
ਮਹੀਨੇ ਦੀ ਸੂਈ ਆ। ਤੇ ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ ਜੀ?
ਹਾਂਜੀ ਹਾਂਜੀ। ਇਹਦੇ ਕੋਲੇ ਵੀਰ ਜੀ ਸਾਢੇ ਚੌਦਾਂ ਪੰਦਰਾਂ ਕਿਲੋ ਦੇ ਇਰਦ ਗਿਰਦ ਦੁੱਧ ਆ ਵੀਰ ਜੀ ਇਹਦੇ ਕੋਲ ਕਰਮਾਂ ਵਾਲੀ ਕੋਲ।
ਮੈਂ ਨਾ ਪੰਦਰਾਂ ਚੌਦਾਂ ਚੌਦਾਂ ਸਰੀਆਂ ਕੱਢੀਆਂ ਅੱਜ ਫਿਰ ਹੈ।
ਹਾਂ, ਮੈਂ ਨਾ ਵੀਰ ਜੀ ਥੋੜੇ ਦਾ ਸਵਾਦ ਹੀ ਨਹੀਂ ਆਉਂਦਾ ਕਿ ਕਰਮਾਂ ਵਾਲੀਆਂ ਦੋ ਕੁ ਚੋਈਏ ਤੇ ਕੈਨ ਭਰ ਦਿੰਦੀਆਂ ਵਾ ਕਿਲੋ ਕਿਲੋ।
ਹਾਂ ਹਾਂ
ਮੰਨ ਲਓ ਇਹ ਗੱਲ ਹੈਗੀ, ਵ- ਵੰਡਾਂ ਵਿਰਲਾਂ ਵੇਖੋ ਵੀਰ ਜੀ ਫਿਰ ਲੱਗੀਆਂ ਬਹਾਨਾ ਚੱਡਾ ਵੇਖੋ।
ਹਾਂ, ਵੀ ਇੱਕ ਵਾਰੀ ਬਹਿਣਾ ਥੱਲੇ ਤਾਂ ਹੁੰਬਲੇ ਕਰਕੇ ਉੱਠਣਾ, ਪੰਜ ਮਿੰਟ ਬੰਦਾ ਚੋਹ ਦਾ ਲਵੇ।
ਹਾਂਜੀ, ਚੋ ਲਵੇ ਬਸ ਵੀਰ ਜੀ। ਫਿਰ ਚਵਾਈ ਇਹਦੀ ਵੀ ਵੀਰ ਜੀ ਇੱਕ ਨੰਬਰ ਦੀ ਆ।
ਹਾਂ
ਵੇਖੋ ਮੰਨ ਲਓ ਇਹ ਗੱਲ ਹੈਗੀ ਝੋਟੀ, ਚਲੋ ਉਹਨਾਂ ਬੰਦਿਆਂ ਨੇ ਨਾ ਮੰਨ ਲਓ ਇਹ ਪਿਛਲੇ ਸੂਏ ਵੀਰ ਜੀ ਇਹ ਹਰਿਆਣੇ ਚੋਂ ਆਈ ਸੀ, ਜਾਤ ਬਰੀਡ ਵੇਖੋ ਕਿੱਡੀ ਲੱਗੀ ਆ।
ਹਾਂ ਹਾਂ ਹਾਂ, ਆਹ ਵੇਖੋ ਜੀ।
ਮੈਂ ਇਹਨੂੰ ਕਿਤੇ ਇੱਕ ਰੰਗ ਕਾਲੀ, ਚਲੋ ਪੂਛ ਥੋੜੇ ਜਿਹੇ ਵਾਲ ਮੰਨ ਲਓ ਇਹ ਗੱਲ ਹੈਗੀ ਚਿੱਟੇ ਆ।
ਹਾਂ
ਤੇ ਠੰਡੀਆਂ ਮਿੱਠੀਆਂ ਵੀਰ ਜੀ, ਭਾਵੇਂ ਦਸ ਜਾਣੇ ਕਰਮਾਂ ਵਾਲੀਆਂ ਦੇ ਬਹਿ ਜਾਣ ਥੱਲੇ ਆਣ ਕੇ, ਤਾਂ ਵੀ ਨਾ ਕਦੇ ਲੱਤ ਪੁੱਟੂਗੀ।
ਹਾਂ, ਠੀਕ ਆ। ਲਓ ਵੀ ਢਾਂਚਾ ਢੂੰਚਾ ਵੱਡਾ ਹੈ, ਕੱਦ ਵੱਡਾ, ਠੀਕ ਆ ਜੀ।
ਹਾਂਜੀ ਹਾਂਜੀ, ਕੱਦ ਕਾਠਾ ਵੇਖੋ। ਹਾਂਜੀ ਹਾਂ ਹਾਂ ਠੀਕ।
ਕੱਦ ਕੋਈ ਛੋਟਾ ਨਾ ਮੰਨ ਕੇ ਮੇਰਾ ਵੀਰ ਸੌਦਾ ਕਰੇ, ਕੱਦ ਵੱਡਾ, ਪਲੀ ਥੋਂ ਵੀ ਚੰਗੀ ਆ, ਬਿਲਕੁਲ ਪਤਲਾ ਪਿੰਡਾ ਤੇ ਪੰਦਰਾਂ ਚੌਦਾਂ ਕਿਲੋ ਦੁੱਧ, ਮਹੀਨੇ ਦੀ ਸੂਈ।
ਹਾਂਜੀ, ਤੇ ਕੱਟਾ ਵੀਰ ਜੀ ਨੀਲੀ ਦਾ ਬਹੁਤ ਵਧੀਆ ਜੰਮਿਆ ਪਲਿਆ, ਫਿਰ ਗਾੜ ਕੱਟੇ ਨੂੰ ਛੱਡਦੇ ਰਹਿ ਜਿਓ।
ਹਾਂ, ਵੀ ਹੋਊਗਾ ਦੁੱਧ ਤਾਂ ਥੱਲੇ ਛੱਡੀ ਜਾਣੀ ਗੱਲ।
ਹਾਂਜੀ, ਵੇਖੋ ਵੰਡ ਵਰਲ ਵੇਖੋ ਕਿੱਡਾ। ਹਾਂਜੀ ਹਾਂਜੀ ਹਾਂਜੀ, ਉਹ ਤੁਹਾਨੂੰ ਦੱਸਣ ਡਿਆ ਗਾੜ ਸਾਰੀ ਉਹ ਹਿਸਾਬ ਢਾਈ ਕਿਲੋ ਪੀਂਦਾ ਰਿਹਾ ਤੇ ਕੱਟਾ ਵੇਖਣ ਨੂੰ ਕੋਈ ਸਵਾਲ ਕਰੂ ਵੀ ਦੋ ਢਾਈਆਂ ਮਹੀਨਿਆਂ ਦਾ ਵੀਰ ਜੀ ਕੱਟਾ ਵਾ।
ਅੱਛਾ,
ਪਰ ਹਾਂ, ਉਹ ਜੇ ਇੱਕ ਮੰਨ ਲਾ ਆਪਣੇ ਕੋਲ ਕਿਸੇ ਨੇ ਡਿਟੇਲ ਵੀ ਲੈਣੀ ਹੋਵੇ, ਆਪਾਂ ਦੇ ਦਾਂਗੇ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ ਸਾਰਾ।
ਹਾਂ,
ਮੰਨ ਲਓ ਉਹਨੇ ਮੁੰਡੇ ਨੇ ਵੀਡੀਓ ਬਣਾਈ ਸੀ, ਸਾਰਾ ਕੁਝ ਕੀਤਾ ਉਹਨੇ।
ਠੀਕ ਆ।
ਹਾਂਜੀ ਹਾਂਜੀ, ਬਾਕੀ ਇਹ ਵੀ ਜਾਤ ਬਰੀਡ ਵੇਖੋ ਵੀਰ ਜੀ, ਮੈਂ ਇਹਨੂੰ ਕਿੱਡੀ ਸੋਹਣੀ ਲੱਗੀ ਆ।
ਹਾਂ, ਨਹੀਂ ਮੱਝ ਸਾਰੀ ਚੰਗੀ ਆ, ਸਾਰੀ ਚੰਗੀ ਆ ਮੱਝ, ਮਿਲਦੀ ਮੁਲਦੀ ਐਨ ਖੁਸ਼ ਖੁਸ਼।
ਵੰਡ ਵਿਰਲੇ ਵੇਖੋ ਕਿਸ ਤਰ੍ਹਾਂ ਲੱਗੇ ਵੇਖੋ। ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਖੁਸ਼, ਭਾਵੇਂ ਤੁਹਾਨੂੰ ਦੱਸਣ ਦਿਆ ਦਸ ਜਾਣੇ ਵੀ ਕਰਮਾਂ ਵਾਲੀਆਂ ਦੋਵਾਂ ਦੇ ਥੱਲੇ ਬਹਿ ਜਾਣ, ਕੋਈ ਇਹ ਨਹੀਂ।
ਵੀ ਜਿੰਨਾ ਦੁੱਧ ਦੱਸਣ ਡਿਆ ਵੀ ਇੰਨਾ ਪ੍ਰੈਸ਼ਰ ਪਿਆ ਹੋਵੇ ਤਾਂ ਪਸ਼ੂ ਆਪ ਡਿੰਗਦਾ।
ਹਾਂਜੀ ਹਾਂਜੀ, ਆਪ ਨੇ ਮੈਂ ਨਾ ਵੀਰ ਜੀ ਸਵਾਦ ਆਉਂਦਾ ਵਾਗੇ ਜਦੋਂ ਕਰਮਾਂ ਵਾਲੀਆਂ ਨੂੰ ਚੋਈਦਾ ਵਾ, ਮੈਂ ਸਵਾਦ ਆਉਂਦਾ ਨਾ ਕੋਈ ਸਵਾਦ ਆਵੇ ਆਪਾਂ ਮੁਫਤ ਦਵਾਂਗੇ ਮਈਆਂ।
ਅੱਛਾ, ਬਿਲਕੁਲ ਜੀ ਬਿਲਕੁਲ, ਚੰਗੇ ਆ, ਚੰਗੀ ਆ।
ਹਾਂਜੀ ਹਾਂਜੀ,
ਆਹ ਵੇਖੋ ਜੀ, ਆਹ ਥਣ ਜੇ, ਠੀਕ ਆ।
ਤੇ ਬਾਕੀ ਇਹ ਹਾਂਜੀ ਕੋਈ ਛੱਟਾ ਨਹੀਂ ਵੀਰ ਜੀ, ਗਾੜ ਹੀ ਘੱਟੋ ਘੱਟ ਮੈਂ ਦੀ ਹੋਊਗੀ ਢਾਈ ਪੌਣੇ ਤਿੰਨ ਕਿਲੋ ਦੇ ਲਾਗੇ ਬੰਨੇ ਹੋਊਗੀ ਗਾੜ ਹੀ।
ਹਾਂ, ਚੰਗੀਆਂ ਮੱਝਾਂ ਦੀ ਵੀ ਨਿਸ਼ਾਨੀ ਹੈ ਨਾ।
ਹਾਂਜੀ ਹਾਂਜੀ, ਤੇ ਬਾਕੀ ਐ ਪੂਰੀ ਬਰੀਡ 'ਚ ਵੇਖੋ ਫੁੱਲ। ਉਹਨਾਂ ਬੰਦਿਆਂ ਨੇ ਆਖਿਆ ਚਲੋ ਉਹਨਾਂ ਤੇ ਆਖਿਆ ਵੀ ਦੂਜੇ ਸੂਏ ਸੂਈ ਆ ਵੀਰ ਜੀ, ਆਪਣੀ ਕੋਈ ਪਰਖ ਕਰ ਲੈ, ਤੀਜੇ ਵੀ ਆਪਾਂ ਭਾਵੇਂ ਤੀਜੇ ਵੀ ਹੋ ਸਕਦੀ ਆ, ਇਹ ਨਹੀਂ ਗੱਲ ਵੀ ਨਹੀਂ, ਠੀਕ ਹੈ ਨਾ ਗੱਲ।
ਹਾਂ ਹਾਂ ਹਾਂ, ਵੀ ਸਿੰਘ ਕਈ ਨਾ ਥੋੜਾ ਖੁੱਲਾ ਪਸ਼ੂ ਦਾ ਚਲਾ ਜਾਂਦਾ ਬਣਤਰ, ਉਹ ਸੂਬਿਆਂ ਦੇ ਵਿੱਚ ਕਿਤੇ ਇੱਕ ਅੱਧਾ ਸੂਆ ਵਿਖਾਲਾ ਵਿਖਾ ਸਕਦਾ।
ਹਾਂ, ਸਿੰਗ ਤੋਂ ਲੱਗਦੀ ਆ ਤੀਜੇ ਸੂਏ। ਬਾਕੀ ਇਹ ਗੱਲ ਹੈਗੀ ਆ ਵੀ ਸਰੀਰ ਵੇਖੋ ਵੀਰ ਜੀ, ਜੇ ਨਹੀਂ ਝੋਟੀਆਂ ਵਾਲਾ ਮੈਂ ਆ ਵੇਖੋ, ਕਿਉਂ ਇਹ ਚੀਜ਼ ਦੀ ਹੁਣ ਆਪ ਨੂੰ ਵੀ ਪਰਖ ਕਰਨੀ ਪੈਂਦੀ, ਵੇਖਣਾ ਪੈਂਦਾ ਵਾ।
ਹਾਂ
ਕੋਈ ਗਾਮਕੀ ਨਹੀਂ ਕਿਤੇ ਡਾਊਨ ਕਰਦੀ ਝੋਟੀ, ਐ ਸਿੱਧੀ ਖਲੋਂਦੀ ਕਰਮਾਂ ਵਾਲੀ, ਠੀਕ ਹੈ ਨਾ ਗੱਲ।
ਹਾਂ,
ਕੋਈ ਆਖੂਗਾ ਵੀ ਮੰਨ ਲਓ ਸਿਰਲੇ ਵੇਖ ਕੇ ਕੋਈ ਇਹ ਤੀਜੇ ਆ ਵੀਰ ਜੀ, ਕੋਈ ਚੌਥੇ ਆ, ਦੂਜੇ ਸੂਏ ਉਹਨਾਂ ਪਿਓਰ ਝੋਟੀ ਦੂਜੇ ਸੂਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਚਵਾ
ਲੈ ਵੀ ਝੰਡੇ ਵੀਰ ਚੰਗੀ ਆ, ਬਾਕੀ ਇਹਦਾ ਮੁੱਲ ਕਿੰਨਾ ਕੁ ਚੰਗਾ ਕਰਦੇ ਜੇਗੇ?
ਮੁੱਲ ਤੇ ਵੀਰ ਜੀ ਦੁੱਧ ਦੇ ਹਿਸਾਬ ਨਾਲ ਤੇ ਭਾਵੇਂ ਇਹਦਾ ਡੇਢ ਵੀ ਕਰਮਾਂ ਵਾਲੀ ਦਾ ਕਰ ਲਈਏ, ਪਰ ਨਹੀਂ।
ਹਾਂ ਹਾਂ, ਜੈ ਜੈ ਜੀ ਆਪਾਂ ਦੇਣੀ ਆ
ਹਾਂਜੀ, ਜਾਇਜ਼ ਜਾਇਜ਼ ਵੀਰ ਜੀ ਇਹ ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਿੱਤੀ ਝੋਟੀ।
ਇੱਕ ਦਸ ਦੀ।
ਹਾਂ, ਦੋ ਪੂਰੇ ਮੈਂ ਨਾ ਤੁਹਾਨੂੰ ਮੈਂ ਦੱਸਣ ਦਿਆਂ ਗੱਲ, ਨਜ਼ਾਰੇ ਆਊ ਜੇ ਕੋਈ ਚੋਊਗਾ ਥੱਲੇ ਬਹਿ ਕੇ ਕਰਮਾਂ ਵਾਲੀਆਂ ਦੇ।
ਆਨੰਦ ਹੀ ਲਊ ਵੀਰ।
ਆਨੰਦ ਹੀ ਲਊ ਵੀਰ ਜੀ, ਜਿਹੜਾ ਮੰਨ ਲਓ ਜਿਹੜਾ ਖੜੂ ਉਹ ਵੀ ਆਨੰਦ ਲਊ। ਅਸੀਂ ਵੀ ਜਦੋਂ ਦੀਆਂ ਆਈਆਂ ਕਰਮਾਂ ਵਾਲੀਆਂ, ਅਸੀਂ ਵੀ ਆਨੰਦ ਲੈਣ ਦਾ ਥੱਲੇ ਜਦੋਂ ਬਹਿ ਜਾਈਏ ਨਾ ਤੇ ਐ ਆਨੰਦ ਆਉਂਦੇ ਚੋਣ ਲੱਗਿਆ।
ਹਾਂ ਠੀਕ ਆ।
ਹਾਂਜੀ ਹਾਂਜੀ, ਚਵਾਈ ਫਿਰ ਪੋਲੀ ਐ ਕੋਈ ਮੋਘੇ ਵਰਗੀ ਜਿਹਨੂੰ ਆਪਾਂ ਆਖ ਦਿੰਦੇ ਆ।
ਲਓ ਵੀ ਠੀਕ ਆ। ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ, ਬੜੀ ਸਾਫ ਸੁਥਰੀ ਆ।
ਹਾਂਜੀ ਹਾਂਜੀ,
ਮੇਰਾ ਭਰਾ ਕੋਈ ਵੀ ਮਗਰ ਆਣ ਕੇ ਖੜੂਗਾ ਤਾਂ ਪਤਾ ਲੱਗ ਜੂਗਾ। ਠੀਕ ਆ ਜੀ। ਬਾਕੀ ਪੈਸੇ ਲਾਉਣੇ ਆ ਮੇਰਾ ਭਰਾ, ਪੈਸੇ ਥੋੜੇ ਲਾਉਣੇ ਬਹੁਤੇ ਲਾਉਣੇ ਆ। ਚੀਜ਼ ਦੀ ਤਸੱਲੀ ਕਰੋ ਜਿੰਨੀ ਮਾਲਕ ਵਪਾਰੀ ਵੀਰ ਦੱਸ ਰਿਹਾ, ਤਸੱਲੀ ਕਰੋ, ਕਿਉਂਕਿ ਤਸੱਲੀ ਤੋਂ ਬਿਨਾਂ ਬਾਅਦ ਵਿੱਚ ਕੋਈ ਕਿੰਤੂ ਪਰੰਤੂ ਦਾ ਕੋਈ ਮੇਰਾ ਭਰਾ ਸਾਹਮਣਾ ਨਾ ਕਰਨਾ ਪਵੇ ਕਿਸੇ ਨੂੰ।
ਬਸ ਬਸ ਵੀਰ ਜੀ, ਸਹੀ ਗੱਲ ਸਹੀ ਗੱਲ ਆ।
ਠੀਕ ਆ ਜੀ। ਇਹਨਾਂ ਦੇ ਗੇਟੋਂ ਅੰਦਰ ਇਹਨਾਂ ਦੀ ਆ ਤੇ ਇਹਨਾਂ ਦੇ ਗੇਟੋਂ ਬਾਹਰ ਤੁਹਾਡੀ ਆ।
ਹਾਂਜੀ ਹਾਂਜੀ ਹਾਂਜੀ, ਬਸ ਬਸ ਵੀਰ ਜੀ, ਸਹੀ ਗੱਲ ਆ।
ਬਾਕੀ ਚੰਗੀ ਮੱਝ ਦਿਖਾਈ ਦੁਖਾਈ ਦੀ, ਬੰਤਰ ਪੁੰਤਰ ਦੀ ਬੜੀ ਮਜ਼ਬੂਤ ਆ।
ਹਾਂ ਹਾਂ, ਜੰਮੀ ਪਲੀ ਵੀ ਵੀਰ ਜੀ ਫਿਰ ਵੇਖੋ ਕਰਦੀ ਕਰਮਾਂ ਵਾਲੀ ਐ ਪੂਰੀ।
ਤੇ ਮੇਰਾ ਭਰਾ ਨਹੀਂ ਨਹੀਂ ਜਿੱਡਾ ਢਾਂਚਾ ਵੱਡਾ ਤਾਂ ਉਹ ਇਹ ਨਹੀਂ ਵੀ ਕਿਸੇ ਲਸੇਰੀ ਆ, ਵੀ ਢਾਂਚਾ ਜਿੱਡਾ ਢਾਂਚਾ ਵੱਡਾ
ਹਾਂ ਹਾਂਜੀ ਹਾਂਜੀ, ਚੱਡਾ ਫਿਰ ਇਹ ਗੱਲ ਹੈਗੀ ਆ ਕਿਤੇ ਚੱਡੇ ਦੇ ਬਰੀਡਾਂ ਇਹ ਥਣ ਕਿਤੇ ਤੁਹਾਨੂੰ ਪਤਾ ਕਰਮਾਂ ਵਾਲੀਆਂ ਕਿਤੇ ਕਰਮਾਂ ਨਾਲ ਹੀ ਲੱਭਦੇ ਆ। ਆਹ ਵੇਖੋ ਵੇਖੋ ਐ ਧੁੰਨ ਤੋਂ ਲੈ ਕੇ ਤੇ ਸੂ ਨੂੰ ਚੱਡਾ ਕਰਮਾਂ ਵਾਲੀ ਲਾਈ ਫਿਰਦੀ ਆ।
ਚੰਗੀ ਆ, ਬਹੁਤ ਵਧੀਆ।
ਹਾਂਜੀ ਹਾਂ
ਲਓ ਵੀ ਭਰਾਵੋ, ਠੀਕ ਆ ਜੀ। ਜਿਹੜਾ ਮੇਰਾ ਭਰਾ ਸ਼ੌਂਕ ਰੱਖਦਾ ਵੀ ਪੈਸੇ ਆਪਾਂ ਇੰਨੇ ਲਾਉਣੇ ਤਾਂ ਪੰਦਰਾਂ ਕਿਲੋ ਚੌਦਾਂ ਵਾਲੀ ਮੱਝ ਚਾਹੀਦੀ ਆ, ਹੱਥ ਪਾ ਲਿਓ।
ਹਾਂਜੀ ਹਾਂਜੀ
ਠੀਕ ਆ। ਇੱਧਰ ਇੱਕ ਤੁਹਾਨੂੰ ਵਿਖਾਉਣੇ ਆਪਾਂ ਕ੍ਰੋਸ ਅੰਗ ਦੇ ਵਿੱਚ ਵੈੜ, ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੇ, ਇਹ ਕ੍ਰੋਸ ਅੰਗ ਦੇ ਵਿੱਚ ਵੈੜ ਆ।
ਹੂੰ
ਤੇ ਝੰਡੇ ਵੀਰ ਇਹਦਾ ਕੀ ਰਿਕਾਰਡ, ਕੀ ਡਿਟੇਲ ਆ?
ਹਾਂਜੀ। ਇਹਦਾ ਵੀਰ ਜੀ ਹੁਣ ਗਿਆਰਾਂ ਬਾਰਾਂ ਕਿਲੋ ਦੁੱਧ ਜੇ ਗਰੰਟੀ ਵਾਲਾ, ਚਵਾ ਪਸਮਾ ਓਕੇ ਜੇ, ਠੀਕ ਹੈ ਨਾ ਗੱਲ।
ਹਾਂ ਹਾਂ
ਇਹ ਆਪਾਂ ਵੀਰ ਜੀ ਪਿਛਲੀ ਵੀਡੀਓ 'ਚ ਵੀ ਪਾਈ ਸੀ ਤੇ ਦੋਵਾਂ ਗਾਵਾਂ ਦੇ ਸੌਦੇ ਹੋਏ ਸੀ, ਉਹਨਾਂ ਦੋ ਗਾਵਾਂ ਲਈਆਂ ਇੱਧਰ ਦੇ ਬੰਦੇ ਆਪਣੇ।
ਹਾਂ ਹਾਂ
ਉਦਾਂ ਹੀ ਵੀਰ ਜੀ ਕੈਮਰੇ ਤੋਂ ਡਰਦੀ ਆ, ਬਾਕੀ ਚੋਣ ਚਵਾਂ ਤੋਂ ਜਿੱਦਾਂ ਮਰਜ਼ੀ ਕੋਈ ਦੋ ਡੰਗ ਚੋਲੇ, ਤਸੱਲੀ ਕਰ ਲੇ ਕੋਈ ਆਪਣੀ।
ਠੀਕ ਆ। ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਦੇਣਾ ਅੱਜ ਵੀਰ ਜੀ ਹੋ ਗਏ ਆ ਅੱਠਾਂ ਕੁ ਦਿਨਾਂ ਦੇ ਲਗਭਗ ਹੋਣੇ ਆ।
ਅੱਠਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਵੱਛੀ ਵੀਰ ਜੀ ਇਹਦੇ ਮਗਰ।
ਤੇ ਕੀ ਬੱਚਾ ਮਗਰ ਦੇ ਝੰਡੇ ਵੀਰ? ਮਗਰ ਬੱਚੀ ਆ ਗਈ ਆ।
ਹਾਂਜੀ ਹਾਂਜੀ, ਹਾਂ
ਠੀਕ ਆ ਜੀ। ਇਹ ਅੱਠਾਂ ਸੱਤਾਂ ਕੁ ਦਿਨਾਂ ਦੀ ਕਿਸਾਨ ਵੀਰੋ ਇਹ ਸੂਈ ਆ।
ਆ ਵੇਖੋ ਸੀਲ ਸਲੱਗ ਵੀਰ ਜੀ ਪੂਰੀ ਆ, ਮੰਨ ਲਓ ਇਹ ਨਹੀਂ ਵੀ ਉਹੋ ਜੀ ਕੋਈ ਮੰਨ ਲਓ ਕਿ ਨਹੀਂ।
ਠੀਕ ਆ ਜੀ, ਮਗਰ ਬੱਚੀ। ਹਾਂ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ, ਕੱਢ ਕੱਢ ਮਨਾ ਕਰਿਆ ਕਰ ਕੰਮ, ਗਾੜੀ ਹੋ ਜਾ ਕਰ ਡੰਗਰ ਦੀ।
ਲਿਆਓ ਕੱਢੋ ਬਾਹਰ ਦਿਖਾਈਏ, ਕੱਢ ਦੋ ਬਾਹਰ। ਆ ਦੇ
ਹਾਂ ਪਰਲੇ ਬੰਨੇ ਵੀਰ ਉਧਰ ਵੇਖ ਲਾ।
ਆ ਜਾ।
ਹਾਂ ਬਹਿ ਜਾਓ ਕੋਈ ਦੋ ਮਿੰਟ।
ਹਾਂ ਲਓ ਜੀ, ਤੋਰ ਦੋ ਲੰਮੀ ਐਨ ਤੋਰ ਦੋ।
ਲਓ ਜੀ।
ਇਸ ਵਕਤ ਝੰਡਾ ਦਸ ਗਿਆਰਾਂ ਕੁ ਕਿਲੋ, ਬਾਰਾਂ ਕਿਲੋ, ਬਾਰਾਂ ਕਿਲੋ।
ਨਾ ਵੀਰ ਜੀ ਬਾਰਾਂ ਗਿਆਰਾਂ ਬਾਰਾਂ ਕਿਲੋ ਦੁੱਧ ਦੋ ਡੰਗ ਕੋ ਚੋ ਕੇ ਤਸੱਲੀ ਕਰ ਲਈ ਤੇ ਕੱਦ ਲੈ ਵੇਖ ਕੇ ਨਾ ਕੋਈ ਆਖੇ ਵੀ ਮੰਨ ਲਓ ਝੋਲੀ ਵੇਖੋ।
ਠੀਕ ਆ। ਵੰਗਾ ਵੁੰਗਾ ਮਾੜਾ ਮੋਟਾ ਲਾਉਂਦੇ ਆ ਕਿ ਨਹੀਂ?
ਹਾਂਜੀ ਹਾਂਜੀ, ਵੰਗਾ ਲਾਈਦਾ ਵੀਰ ਜੀ, ਵੰਗੇ ਨਾਲ ਚੋਈ ਦੀ।
ਠੀਕ ਆ
ਚਵਾ ਥਣ ਪੂਰਾ ਐ ਝੋਲੀ ਝਾੜ ਬਿਲਕੁਲ ਕਰਮਾਂ ਵਾਲੀ ਨੂੰ ਕੋਈ ਲੱਗੀ।
ਠੀਕ ਆ ਠੀਕ ਆ।
ਹਾਂਜੀ ਹਾਂ,
ਲਓ ਜੀ, ਆ ਕਰੋ ਚੈੱਕ। ਠੀਕ ਆ। ਆ ਮੋੜ ਲਾ, ਮੋੜ ਲਓ, ਘੁਮਾ ਲਓ, ਕੋਈ ਨਹੀਂ।
ਲੈ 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 ਲੈ,
ਠੀਕ ਆ ਜੀ। ਸੋ ਥੋੜੇ ਪੈਸੇ ਭਰਾ ਕਿਸੇ ਨੇ ਖਰਚ ਕਰਨੇ ਆ। ਠੀਕ ਆ ਜੀ। ਤੇ ਗਿਆਰਾਂ ਬਾਰਾਂ ਕੁ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਦੂਜਾ ਦੂਜਾ ਸੂਆ ਵਾ। ਹਾਂ ਹਾਂ, ਇੱਕੋ ਮਿੰਟ ਬਹਿ ਜਾਓ।
ਸੋ ਗਿਆਰਾਂ ਬਾਰਾਂ ਕਿਲੋ ਤੇ ਚੱਲਣ ਡਈ ਆ। ਮਗਰ ਬੱਚਾ ਹੀ ਨਾ ਇਹਦੇ ਝੰਡੇ ਬੱਚਾ।
ਹਾਂਜੀ, ਨਹੀਂ ਵੱਛੀ ਵੀਰ ਜੀ, ਇਹਦੇ ਵੱਛੀ ਆ, ਵੱਛੀ ਬਹੁਤ ਵਧੀਆ ਕਰਮਾਂ ਵਾਲੀ ਜੀ ਇਹਦੇ ਕੋਲ।
ਹਾਂ ਹਾਂ।
ਹਾਂ ਚਲੋ ਇਹਨੂੰ ਕੀ ਮੁੱਲ ਉੱਥੇ ਆਪਾਂ ਕਰਦੇ।
ਤੇ ਇਹਦਾ ਝੰਡੇ ਕੀ ਲੈਣ ਦੇਣ
ਇਹ ਵੀਰ ਜੀ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਚੌਂਤੀ ਹਜ਼ਾਰ ਦੀ ਹੋਈ ਸੀ ਇਹ, ਉਧਰ ਵੀ ਆਪਣੇ ਕੋਲ ਅਠੱਤੀ ਦੀ ਹੋਈ ਸੀ, ਦੋ ਹਜ਼ਾਰ ਰੁਪਈਆ ਵੀਰਾਂ ਨੇ ਸਾਈ ਪਾਈ ਸੀ ਆਪਾਂ ਨੂੰ, ਵਿਕੇ ਸੀ ਦੋਵੇਂ ਪਹੂ।
ਆ? ਵੀ ਵੇ ਵੇਖੇ ਸੀ ਪਸ਼ੂ, ਸਾਈਆਂ ਆਈਆਂ ਆਈਆਂ ਸੀ।
ਹਾਂਜੀ ਸਾਈ ਆਈ ਸੀ, ਇਹਦੀ ਵੀ ਆਈ ਸੀ, ਇਹਦਾ ਚੌਂਤੀ ਹਜ਼ਾਰ ਦਾ ਸੌਦਾ ਹੋਇਆ ਸੀ ਤੇ ਉਹਦਾ ਹੋਇਆ ਸੀ ਅਠੱਤੀ ਹਜ਼ਾਰ ਦਾ। ਦੂਜੀ ਵੈੜ ਵੀ ਆਪਾਂ ਕਾਲੀ ਵਿਖਾਉਣੀ ਆ।
ਹਾਂ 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 ਹਾਂ
ਉਹਨਾਂ ਨੇ ਚਲੋ ਸਾਨੂੰ ਆਂਦੇ ਵੀਰ ਜੀ ਅਸੀਂ ਸਵੇਰੇ ਆ ਗਏ, ਸਵੇਰੇ ਆ ਗਏ ਤੇ ਮੈਂ ਜਵਾਬ ਦਈ ਗਿਆ ਵੀਰ ਜੀ ਵੇਖੀਆਂ ਵੇਖੀਆਂ।
ਤੇ ਮੁੜ ਕੇ ਚਲੋ ਇਹ ਆ ਵੀ ਕੋਈ ਗੱਲ ਨਹੀਂ, ਆਪਾਂ ਹੁਣ ਵੇਖ ਲਾਂ, ਕੋਈ ਗੱਲ ਨਹੀਂ, ਦੋ ਹਜ਼ਾਰ ਉਹਨਾਂ ਮੁੜ ਕੇ ਉਹਨਾਂ ਵੀਰ ਹੋਣਾ ਫੋਨ ਹੀ ਨਹੀਂ ਚੁੱਕਿਆ, ਪਤਾ ਨਹੀਂ ਕੀ ਗੱਲ। ਚਲੋ ਭਲਾ ਹੋਵੇ ਉਹਨਾਂ ਦਾ ਵੀ, ਉਹਨਾਂ ਦਾ ਡੱਕੇ ਛੱਡੀਆਂ ਉਹਨਾਂ ਨੇ, ਨਹੀਂ ਤੇ ਗਾਵਾਂ ਆਪਣੀਆਂ ਵਿਕ ਗਈਆਂ ਸੀ ਉਦਣ।
ਹੂੰ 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 ਠੀਕ ਆ।
ਹਾਂਜੀ ਤੇ ਹਾਂਜੀ ਆਹ ਹੈਗੀਆਂ ਝੋਟੀਆਂ ਦੋ
ਅੱਜ ਅੱਜ ਕਿੰਨੇ ਅੱਜ ਕਿੰਨਾ ਲੈਸ ਕਰਕੇ ਕਿੰਨੇ ਦੀ ਦੇ ਰਿਹਾ?
ਵੀਰ ਜੀ। ਅੱਜ ਇਹਨੂੰ ਮੰਨ ਲਾ ਤੁਹਾਨੂੰ ਦੱਸਣ ਦਿਆਂ ਚੌਂਤੀ ਦੀ ਹੋਈ ਸੀ, ਤੇਤੀ ਦੀ ਆਪਾਂ ਦੇ ਦਈਏ।
ਤੇਤੀ ਦੀ।
ਹਾਂਜੀ ਹਾਂਜੀ ਹਾਂ
ਲਓ ਵੀ ਅੱਜ ਤੇਤੀ ਹਜ਼ਾਰ ਦੀ ਇਹ ਮਿਲ ਜੂਗੀ। ਵਹਿੜ ਤੁਹਾਨੂੰ ਦਿਖਾਤੀ ਆ ਤੇ ਅਗਲੀ ਵਹਿੜ ਕੱਢ ਲਿਓ ਜੀ ਬਾਹਰ।
ਹਾਂ ਹਾਂ ਅਗਲੀ ਅਗਲੀ ਵੀਰ ਕੱਢ ਕੇ ਲਿਆ ਮਾੜਾ ਜਿਹਾ।
ਹਾਂ, ਬਾਹਰ ਕੱਢ ਲਿਓ ਜੀ।
ਹਾਂ ਹਾਂ ਉਹ ਵੀ ਉਹ ਵੀ ਮੰਨ ਲਾ ਇਹ ਗੱਲ ਹੈਗੀ ਆ।
ਠੀਕ ਆ ਜੀ। ਸੋ ਇਹਦੇ ਮਗਰ ਵੱਛੀ ਆ, ਫੀਮੇਲ ਆ ਬੱਚਾ, ਠੀਕ ਆ ਜੀ।
ਹਾਂਜੀ ਹਾਂਜੀ ਤੇ ਬੱਚਾ ਖੋਲੀ, ਬੱਚਾ ਖੋਲੀ ਇਹਦਾ ਬਿੱਟੂ, ਇਹਨੂੰ ਇਹ- ਇਹਦਾ ਧਾਰਾ ਮਾਰ ਕੇ ਵਿਖਾਈਏ।
ਹਾਂ,
ਤੇ ਇਹ ਵੀਰ ਜੀ ਪਹਿਲਣ ਸੂਈ ਆ, ਸੀਲ ਠ- ਠੰਡੀ ਪੂਰੀ ਆ ਕਰਮਾਂ ਵਾਲੀ, ਬਿਨਾਂ ਵੰਗੇ ਤੋਂ ਹੀ।
ਠੀਕ ਆ ਜੀ। ਹਾਂ
ਬੱਚਾ ਇਹਦੇ ਕੋਲ ਜੇ ਸ਼ਾਹੀ ਵਾਲਾ, ਤੇ ਪੂਰੀ ਸੀਲ ਠੰਡੀ ਪੂਰੀ ਜੇ ਕਰਮਾਂ ਵਾਲੀ।
ਹਾਂ
ਹਾਂਜੀ ਬੱਚੇ ਦਾ ਬਹੁਤ ਇਹ ਕਰ ਲਿਆ ਕੀ ਕਰਦੀ ਆ।
ਇਹਨੂੰ ਦਿਨ ਕਿੰਨੇ ਹੋਏ ਸੂਈ ਨੂੰ ਅੱਜ?
ਇਹ ਵੀਰ ਜੀ ਕੱਲ ਹੀ ਸੂਈ ਹੈ ਜੀ।
ਕੱਲ ਸੂਈ ਹੈ।
ਹਾਂਜੀ ਹਾਂਜੀ ਹਾਂ ਬੱਚਾ ਵੀਰ ਜੀ, ਹਾਂ ਪਲੂਣ ਵੱਛੀ ਜੀ ਅਜੇ, ਬਾਕੀ ਠੰਡੀ ਸੀਲ ਕਰਮਾਂ ਵਾਲੀ ਬੜੀ ਜੀ।
ਬੱਚਾ ਮਗਰ ਆ ਗਿਆ। ਲਓ ਜੀ, ਪਲੂਣ ਵੱਛੀ ਹੈ। ਹਾਂ, ਦੁੱਧ ਦੁੱਧ ਹੈਗਾ ਕਹਿੰਦੇ ਦਊਂਗੀ ਅਜੇ ਗਾਂ?
ਨਹੀਂ ਦੁੱਧ ਦਿੰਦੀ ਵੀਰ ਜੀ, ਦੁੱਧ ਹੁਣ ਇਹਦੇ ਕੋਲੇ ਜਿਹੜਾ ਪੱਕਾ ਦੁੱਧ ਵੀਰ ਜੀ ਸੱਤ ਕਿਲੋ ਦੁੱਧ ਹੈਗਾ ਬੱਚੇ ਨੂੰ ਪਾ ਕੇ।
ਹੈਂ, ਅੱਛਾ, ਸੱਤ ਕਿਲੋ।
ਹਾਂਜੀ ਹਾਂਜੀ ਸੱਤ ਕਿਲੋ ਦੁੱਧ, ਚਵਾਈ ਥਣ ਪੂਰਾ ਪਸਮ ਕੇ ਕੱਢਦੀ ਜੇ।
ਲਓ ਜੀ, ਲਓ ਪਲੂਣ ਪਹਿਲਾ ਸੂਆ ਬੱਚੀ ਹੈ, ਠੀਕ ਆ ਜੀ। ਸੋ ਲੇਪਟੀ ਥੋੜੀ ਜੀ ਨਿੱਗਰ ਆ, ਚੱਡਾ ਬਿਲਕੁਲ ਥੱਲੇ ਵੇਖੋ ਥੋੜਾ ਨਿੱਗਰ ਰੱਖਦੀ ਆ, ਠੀਕ ਆ।
ਹਾਂ ਬਿੱਟੂ ਕੱਢੀ ਮਾੜਾ ਜਿਹਾ ਧਾਰਾ ਮਾਰ ਕੇ ਵਿਖਾ ਦਈਏ। ਆ ਇਹਦਾ ਇਹਦਾ ਬੱਚਾ ਹਾਂ ਬੱਚਾ ਹਾਂ ਤੇ ਹਾਂ ਲਿਆ ਲਿਆ ਬੱਚਾ ਛੇਤੀ ਕਰ, ਮਾੜਾ ਕੰਮ ਲੰਮਾ ਹੋ ਜਾਣਾ।
ਹਾਂ,
ਤੇ ਇਹ ਆ ਵੀ ਸੀਲ ਠੰਡੀ ਵੀਰ ਜੀ ਪੂਰੀ ਆ, ਛੱਡ ਬੱਚਾ ਥੱਲੇ ਇਹਦੇ।
ਆ ਬੱਚਾ ਇਹਨੂੰ ਲਾ ਦਿਓ, ਕੋਈ ਨਹੀਂ, ਵਿਖਾ ਦਿਓ ਮਾੜਾ ਜਿਹਾ।
ਹਾਂਜੀ ਹਾਂਜੀ ਇਹਨੂੰ ਲਾ ਦਈਏ, ਮੈਂ ਕਿਹਾ ਕਈ ਵਾਰੀ ਪਹਿਲਾਂ ਵੇਖਣਾ।
ਲਓ ਜੀ, ਪਹਿਲਣ ਬੱਚੀ ਆ, ਠੀਕ ਆ ਜੀ। ਨਾਲ ਦੀ ਨਾਲ ਹੀ ਬੱਚਾ ਲਾ ਦਿੰਦੇ ਆ।
ਹਾਂ ਹਾਂ
ਮਗਰ ਬੱਚੀ ਹੈ ਨਾ ਇਹਦੇ ਮੱਛੀ ਮਗਰ।
ਬੱਚਾ ਵੀਰ ਜੀ ਬੱਚਾ ਵਾ। ਹਾਂ ਆ ਵੇਖੋ, ਆ ਵੇਖੋ ਚੋ।
ਲਓ ਜੀ, ਸੱਤ ਕਿਲੋ ਦੁੱਧ ਆ ਤੇ ਪਲੂਣ ਪਹਿਲਣ ਬੱਚੀ ਆ, ਠੀਕ ਆ ਜੀ।
ਹਾਂਜੀ ਪਹਿਲਣ ਵੱਛੀ, ਹਾਂਜੀ ਬਿਨਾਂ ਵੰਗੇ ਤੋਂ ਵੀਰ ਜੀ।
ਆਂਦੀ ਕੁਛ ਨਹੀਂ ਗੀ, ਥੋੜਾ ਜਿਹਾ ਪਸ਼ੂਆਂ ਦੇ ਵਿੱਚ ਬੱਝੇ ਕਰਕੇ ਥੋੜਾ ਜਿਹਾ ਕਰਦੀ ਆ।
ਹਾਂ ਆ ਵੇਖੋ ਥਣ ਵੇਖੋ ਕਰਮਾਂ ਵਾਲੀ ਨੇ, ਵੇਖੋ ਕਿੱਡਾ ਕੱਢਿਆ, ਵੇਖੋ ਗੁੱਲ।
ਹਾਂ, ਥਣ ਪੂਰਾ ਨਿਕਲ ਆਇਆ, ਹੱਥੀ ਚਵਾਈ ਵਾਲਾ ਨਿਕਲ ਆਇਆ ਕਿ।
ਹਾਂਜੀ ਹਾਂਜੀ ਪੂਰਾ ਮੈਂ ਦੱਸਣ ਦਿਆ ਪੂਰਾ ਪਸਮ ਕੇ।
ਲਓ ਜੀ।
ਚਲੋ ਉਦਾਂ ਵੇਖਣ ਨੂੰ ਵੀਰ ਜੀ ਨਿੱਕਾ ਲੱਗਦਾ, ਬਾਕੀ ਆ ਵੇਖੋ ਪਸਮ ਕੇ ਪੂਰਾ ਐ ਵੇਖੋ, ਠੀਕ ਹੈ ਨਾ ਗੱਲ।
ਹਾਂ ਹਾਂ, ਨਹੀਂ ਨਹੀਂ, ਥਣ ਤਾਂ ਪੂਰਾ ਹੱਥੀ ਚਵਾਈ ਵਾਲਾ।
ਹਾਂਜੀ ਫਿਰ ਇਦਾਂ ਹੀ ਮੰਨ ਲਓ ਕੋਈ ਠੰਡੀ ਮਿੱਠੀ ਵੇਖੋ ਕਿੱਡੀ ਆ, ਜਿੱਦਾਂ ਮਰਜ਼ੀ ਕੋਈ ਇਹ ਆ ਵੀ ਚਲੋ ਪਹਿਲਾਂ ਤੁਹਾਨੂੰ ਪਤਾ ਵੀਰ ਜੀ ਕਰਦੀਆਂ ਕਈ ਵਾਰੀ।
ਹਾਂ
ਆ ਵੇਖੋ, ਆ ਵੇਖੋ ਤਾਰ, ਆ ਵੇਖੋ, ਆ ਵੇਖੋ ਬਿਨਾਂ ਵੰਗੇ ਤੋਂ ਹੀ।
ਹਾਂ, ਲਓ ਜੀ।
ਆ ਵੇਖੋ ਮੋਗੇ ਵਾਲੀ ਚਵਾਈ ਵੀਰ ਜੀ।
ਹਾਂ, ਠੀਕ ਆ।
ਹਾਂਜੀ
ਇਹ ਝੰਡੇ ਕੀ ਅ, ਦ- ਦੇ ਦਈਏ ਕਿੰਨੇ ਦਾ ਨਾਗਾ?
ਵੀਰ ਜੀ ਮੁੱਲ ਇਹਦਾ ਪੈਂਤੀ ਹਜ਼ਾਰ ਹੈ, ਚੌਂਤੀ ਹਜ਼ਾਰ ਦੀ ਵੱਛੀ ਦੇ ਦਈਏ।
ਚੌਂਤੀ ਕਰਦੇ, ਲੈਸ ਲੂਸ ਕਰਕੇ ਦੇ ਦਈਏ ਬਿਲਕੁਲ ਲੈਸ ਲੂਸ ਕਰਕੇ ਦੇ ਦਈਏ।
ਹਾਂਜੀ ਹਾਂਜੀ ਵੱਛੀ ਹਾਂਜੀ ਲੈਸ ਤੇ ਕਰ ਦਾਂਗੇ, ਚਲੋ ਇਹ ਗੱਲ ਹੈਗੀ ਆ, ਕੋਈ ਨਹੀਂ ਵੀਰ ਜੀ ਇਹਦੇ ਚੋਂ ਛੋਟ ਛਾਪਾ ਕਰ ਦਾਂਗੇ।
ਵੱਛੀ ਨਿੱਕੀ, ਇਹਦਾ ਮੁੱਲ ਵੀ ਨਿੱਕਾ ਹੀ ਕਰਦੀ।
ਨਿੱਕਾ ਵਾ ਮੁੱਲ ਵੀਰ ਜੀ ਬਿਲਕੁਲ, ਜਿਹੜਾ ਇਹਨੇ ਕਰਮਾਂ ਵਾਲੀ ਨੇ ਨਾ, ਚਲੋ ਦੁੱਧ ਨੇ ਅੱਠ ਦਸ ਦਸ ਕਿਲੋ ਦੇ ਵੀਰ ਜੀ ਵਧੀਆ ਦੇਈ ਜਾਣਾ ਕਰਮਾਂ ਵਾਲੀ ਨੇ।
ਹਾਂ, ਕਰਦੀ ਚੱਲ ਮਾਨ ਤਾਨ ਕਰਦੀ ਜਿੰਨਾ ਹੁੰਦਾ ਜੀ। ਹਾਂ ਹਾਂ
ਥਣ ਗੁੱਲ ਵੇਖੋ ਕਿੱਡਾ ਕੱਢਿਆ ਪਸਮ ਕੇ, ਵੇਖਣ ਨੂੰ ਚਲੋ ਲੱਗਦਾ ਕਈ ਵਾਰੀ।
ਹਾਂ ਹਾਂ ਹਾਂ
ਆ ਵੇਖੋ ਕਰ ਠੰਡੀ ਆ ਵੀਰ ਜੀ, ਕੋਈ ਗੱਲ ਨਹੀਂ, ਇਹ ਨਹੀਂ ਵੀ ਐਨੂੰ ਪੁੱਤ ਐਨੂੰ ਉਹ ਆ ਵੇਖੋ ਐਦਾਂ ਹੀ ਮੰਨ ਲਓ ਹੱਥ ਫੇਰੋ ਜਿਸ ਤਰ੍ਹਾਂ ਮਰਜ਼ੀ ਵੇਖੋ।
ਹਾਂ
ਆ ਵੇਖੋ ਕਹਿੰਦੇ ਛੜ ਮਾਰਦੀਆਂ ਪਹਿਲਾਂ, ਇਹਨੂੰ ਕਰਮਾਂ ਵਾਲੀ ਨੂੰ ਪਤਾ ਹੀ ਨਹੀਂ, ਉਹ ਡਰਦੀ ਵੀ ਪਤਾ ਨਹੀਂ ਮੈਨੂੰ ਕੀ ਕਰਨ ਲੱਗੇ ਆ।
ਹਾਂ ਹਾਂ ਇਹ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਆਪਣੀ ਤਸੱਲੀ ਕਰੀ ਚੱਲਿਆ ਜੇ।
ਹਾਂਜੀ ਹਾਂਜੀ ਜਿੱਦਾਂ ਹਾਂ
ਤੇ ਝੰਡੇ ਆਹ ਮੱਝ ਆਪਣੇ ਕੋਲ ਇਹ ਵੀ ਸੱਜਰੀ ਸੂਈ ਹੈ ਕਿ
ਇਹ ਵੀਰ ਜੀ ਇਹ ਗੱਭਣ ਤਿਆਰ ਹੀ ਹੈ ਕਰਮਾਂ ਵਾਲੀ।
ਤਿਆਰੀ 'ਚ ਹੀ ਆ?
ਹਾਂਜੀ ਹਾਂਜੀ
ਲਓ ਵੀ ਪੂਰੀ ਤਿਆਰੀ ਦੇ ਵਿੱਚ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਿੰਦੇ। ਸੂਇਆਂ ਦੇ ਵਿੱਚ ਕਿਵੇਂ ਫਿਰ ਮੰਨਦਾ?
ਵੀਰ ਜੀ ਆਪਣੇ ਲੋ ਕੋਈ ਵੀ ਮੰਨ ਲਓ ਉਹਨਾਂ ਤੇ ਆਖਿਆ ਵੀ ਤੀਜੇ ਸੂਣੀ ਆ ਜਿੱਥੋਂ ਆਪਾਂ ਲਈ ਆ।
ਹਾਂ
ਤੇ ਬਾਕੀ ਇਹ ਗੱਲ ਹੈਗੀ ਮੂੰਹ ਮਾ ਵੇਖੋ ਥੋੜੀ ਜਿਹੀ ਊਂ ਫਿੱਕੀ ਆ, ਉੱਤੋਂ ਲੇਖ ਲੱਗਦੀ ਆ।
ਹਾਂ
ਬਾਕੀ ਵੇਖੋ ਵੀ ਸਾਰਾ ਤੋਰਾ ਤਾਰਾ ਬਿਲਕੁਲ ਨਵੀਂ ਆ ਮੈਂ, ਕੋਈ ਪੁਰਾਣੀ ਨਹੀਂ। ਮੰਨ ਲਓ ਪੈਰਾਂ ਵੱਲੋਂ, ਮੂੰਹ ਵੱਲੋਂ, ਦੰਦਾਂ ਵੱਲੋਂ ਸਾਰੀ ਇਹ ਤੁਹਾਨੂੰ ਦੱਸਣ ਦਿਆਂ ਖਰੀ ਆ ਕਰਮਾਂ ਵਾਲੀ।
ਹਾਂ, ਠੀਕ ਆ ਜੀ। ਸੋ ਸਿੰਗਲ ਹੱਡੀ ਦੇ ਵਿੱਚ, ਠੀਕ ਆ ਜੀ, ਬਿਲਕੁਲ ਪਤਲਾ ਪਿੰਡਾ।
ਹਾਂਜੀ ਹਾਂਜੀ
ਤੇ ਸੁਬਿਆਂ 'ਚ ਆਪਦੀ ਮੇਰਾ ਵੀ ਸਮਝ ਵੇਖ ਲਿਓ, ਤੀਜਾ ਮੰਨ ਲਿਓ, ਕੋਈ ਦੂਜਾ ਸਮਝ ਲਿਓ, ਕੋਈ ਚੌਥਾ ਮੰਨ ਲਿਓ, ਉਹ ਆਪਦੀ ਸਮਝ ਵੇਖ ਲਿਆ ਜੀ, ਠੀਕ ਆ ਜੀ।
ਬਸ ਬਸ ਹਾਂਜੀ ਹਾਂ ਤੇ
ਤੇ ਢੁੱਕੀ ਖੜੀ ਆ, ਤਿਆਰੀ ਦੇ ਵਿੱਚ ਹੀ ਆ।
ਹਾਂਜੀ ਤੇ ਟੇਪਾ ਟੂਪਾ ਭਾਰ ਪਿੱਛੇ ਦੀ ਵੀਰ ਜੀ ਆਪਣੀ ਫੁੱਲ ਗਰੰਟੀ। ਗੱਲ ਕਰੋ ਕੋਈ ਨਹੀਂ, ਦੋਵਾਂ ਦੋ ਰਹਿ ਗਈਆਂ, ਦੋ ਰਹਿ ਗਈਆਂ। ਤੇ ਖਲੋ ਜਾ, ਖਲੋ ਜਾ, ਇੱਥੇ ਡੱਕ ਲਾ, ਇੱਥੇ ਡੱਕ ਲਾ, ਡੱਕ ਲਾ, ਡੱਕ ਲਾ।
ਹਾਂ, ਠੀਕ ਆ।
ਤੇ
ਇਹ ਝੰਡੇ ਗੱਭਣ ਕਿੰਨੇ ਦੀ ਦੇ ਰਹੇ ਅੱਜ ਫਿਰ?
ਇਹ ਵੀਰ ਜੀ ਮੁੱਲ ਭਾਵੇਂ ਇਹਦਾ ਸੱਤਰ ਪਝੱਤਰ ਜੋ ਮਰਜ਼ੀ ਕਰ ਲਈਏ, ਇਹ ਵੀਰ ਜੀ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਆ
ਵੇਖੋ ਵੰਡ ਵਿਰਲ ਚੱਡਾ ਵੇਖੋ, ਨੀਲੀ ਦੇ ਸਾਰੇ ਪੱਖ ਕਰਮ ਵਾਲੀ ਨੂੰ।
ਹਾਂ, ਵੀ ਗੈਪ ਗੂਪ ਚੰਗਾ ਆਪਸੀ ਥਣਾ ਦਾ।
ਹਾਂਜੀ ਹਾਂਜੀ ਟੇਪਾ ਤੂਪਾ ਵੀ ਐ ਵੀਰ ਜੀ ਮੋਘੇ ਵਰਗਾ ਕਰਮ ਵਾਲੀ ਨੂੰ ਲੱਗਾ।
ਹਾਂ ਹਾਂ ਹਾਂ।
ਹਾਂਜੀ ਹਾਂਜੀ ਇਹ ਵੀਰ ਜੀ ਪੈਂਹਠ ਹਜ਼ਾਰ ਦੀ ਦੇ ਦਈਏ।
ਕਿੰਨੇ ਦੀ ਦਵਾਂਗੇ? ਪੈਂਹਠ ਦੀ।
ਹਾਂਜੀ ਹਾਂਜੀ ਪੈਂਹਠ ਦੀ ਦੇ ਦਈਏ, ਮੁੱਲ ਭਾਵੇਂ ਸੱਤਰ ਕਰ ਲਈਏ ਪਝੱਤਰ, ਬਾਕੀ ਮੈਂ ਨਵੀਂ ਜੇ ਵੀਰ ਜੀ।
ਹਾਂ, ਲਓ ਵੀ ਪੈਂਹਠ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਹਾਂਜੀ ਇਹ ਨਹੀਂ ਗੱਲ ਵੀ ਨਹੀਂ। ਹਾਂ ਹਾਂਜੀ ਹਾਂ ਆ ਆ ਖੋਲ ਤੋਕੜ ਗੱਭਣ।
ਸੋ ਨੀਲੀ ਅੰਗ ਦੇ ਵਿੱਚ ਆ। ਤੇ ਅੱਗੇ ਆਪਣੇ ਕੋਲ ਆਹ ਵਹਿੜ ਆ ਗਈ ਝੰਡੇ ਵੀਰ, ਜਰਸੀ ਕ੍ਰੋਸ ਆ,
ਹਾਂ ਇਹ ਵੀਰ ਜੀ ਤੋਕੜ ਗੱਭਣ। ਹਾਂਜੀ ਇਸ ਤਰੀਕ ਨੂੰ ਇਹਨੂੰ ਵੀਰ ਜੀ ਪੰਜਵਾਂ, ਪਹਿਲੀ ਤਰੀਕ ਨੂੰ ਨਾ ਮੰਨ ਲਾ ਪਹਿਲੀ ਦੋ ਤਰੀਕ ਨੂੰ ਪੰਜਵਾਂ ਮਹੀਨਾ ਲੱਗਾ ਜੀ।
ਫਰਵਰੀ ਜਨਵਰੀ ਚ ਪੰਜਵਾਂ ਮਹੀਨਾ ਲੱਗ ਗਿਆ।
ਹਾਂਜੀ ਹਾਂਜੀ ਜਨਵਰੀ ਦੀ। ਹਾਂਜੀ ਦੁੱਧ ਅੱਠ ਕਿਲੋ ਵੀਰ ਜੀ ਇਹਦੇ ਕੋਲ, ਸੀਲ ਠੰਡੀ ਪੂਰੀ ਕਰਮਾਂ ਵਾਲੀ, ਇਹ ਨਹੀਂ ਵੀ ਨਹੀਂ।
ਦੁੱਧ ਕਿੰਨਾ ਥੱਲੇ? ਅੱਠ ਕਿਲੋ। ਲਓ ਜੀ, ਤੋਕੜ ਗੱਭ ਗੱਭਣ ਨਾਗਾ ਆ ਗਿਆ, ਠੀਕ ਆ ਜੀ।
ਹਾਂਜੀ ਹਾਂ ਚੱਡਾ ਚੁੱਡਾ ਵੀਰ ਜੀ ਵੇਖੋ, ਮੈਂ ਤੁਹਾਨੂੰ ਦੱਸਣ ਦਿਆਂ ਗੱਲ ਵੀ ਵਿਖਾਵਾ ਦੱਸਦਾ ਹੀ ਆ, ਠੀਕ ਹੈ ਜੀ।
ਅੱਠ ਕਿਲੋ ਦੁੱਧ ਤੇ ਪੰਜਵਾਂ ਮਹੀਨਾ ਲੱਗਾ। ਹਾਂ ਹਾਂ
ਬਾਕੀ ਇਹ ਚੱਡਾ ਚੁੱਡਾ ਵੇਖੋ ਸੱਜਣਾ ਵਾਲਾ ਕਰਮਾਂ ਵਾਲੀ ਨੂੰ ਲੱਗਾ।
ਹਾਂ
ਕੋਈ ਆਪਣੇ ਘਰੇ ਦੋ ਰਹਿ ਗਏ, ਇੱਕੋ ਮਿੰਟ ਵੀਰ, ਇਹ ਤਾਂ ਨਹੀਂ ਨਾ ਲੱਗ, ਦੋ ਮਿੰਟ ਇੱਕੋ ਮਿੰਟ ਸੁਣਨਾ। ਤੇ ਬਾਕੀ ਇਹ ਗੱਲ ਹੈਗੀ ਆ ਵੀਰ ਜੀ, ਕੋਈ ਇਹਨੂੰ ਮੰਨ ਲਓ ਦੋ ਡੰਗ ਚੋਲੇ ਚਵਾ ਇੱਕ ਨੰਬਰ ਸੀਲ ਸਾਫ ਪੂਰੀ ਕਰਮਾਂ ਵਾਲੀ।
ਹਾਂ, ਠੀਕ ਆ ਜੀ, ਠੀਕ।
ਹਾਂਜੀ ਹਾਂਜੀ ਤੇ
ਨਾਲ ਦੀ ਨਾਲ ਚਲੋ ਅੱਠ ਕਿਲੋ ਦੁੱਧ ਤੇ ਅੱਗੇ ਪੰਜਾਂ ਮਹੀਨਿਆਂ ਦੀ ਗੱਭਣ ਵੀ ਆ
ਹਾਂ ਵੀਰ ਜੀ ਦਸ ਕਰ ਆਉਣਾ ਕਰਮਾਂ ਵਾਲੀ ਨੇ ਆਈ ਬਿਲਕੁਲ ਨਾਰਮਲ ਸੇਵਾ ਚ। ਹਾਂਜੀ ਹਾਂਜੀ ਪੰਜਾਂ ਮਹੀਨਿਆਂ ਦੀ ਵੀਰ ਜੀ, ਪੰਜ ਮਹੀਨੇ ਪੰਜਵਾਂ ਮਹੀਨਾ ਵੀਰ ਜੀ ਲੱਗਾ ਵਾ।
ਲੱਗਾ ਹੈ ਵੀ ਚਾਰ ਪੂਰੇ ਹੋ ਗਏ ਆ।
ਹਾਂ ਦੋ ਤਰੀਕ ਨੂੰ। ਹਾਂਜੀ ਚਾਰ, ਹਾਂਜੀ ਚਾਰ ਪੂਰੇ ਹੋ ਗਏ ਆ, ਚੌਂ ਤੋਂ ਟੱਪ ਤੁਰੀ ਆ ਕਰਮਾਂ ਵਾਲੀ।
ਹਾਂ, ਵੀ ਆ ਜਨਵਰੀ ਦੀ ਦੋ ਤਰੀਕ ਨੂੰ
ਹਾਂਜੀ ਜਿੱਦਾਂ ਮਰਜੀ ਜਿੱਦਾਂ ਮਰਜੀ ਵੀਰ ਜੀ ਆਪਣੇ ਘਰੇ ਕੋਈ ਵੀਰ ਭਰਾ ਆਪਣਾ ਨਾ ਮੰਨ ਲਓ ਜਿੱਦਾਂ ਮਰਜੀ ਕੋਈ ਡਾਕਟਰ ਲਿਆਣ ਕੇ ਚੈੱਕ ਕਰਾ ਲੇ।
ਵੀ ਤਸੱਲੀਆਂ ਕਰੇ, ਗੱਲ ਕਾਦੀ ਆ।
ਹਾਂਜੀ ਤਸੱਲੀਆਂ, ਹਾਂਜੀ ਤਸੱਲੀ ਕਰ ਲੇ ਕੋਈ ਆਪਾਂ।
ਤੇ ਇਹ ਝੰਡੇ ਤੋਕੜ ਗੱਭਣ ਕਿੰਨੇ ਦੀ ਵਹਿੜ ਅੱਜ ਹੁੰਦੀ ਆ?
ਇਹ ਵੀਰ ਜੀ ਮੰਨ ਲਓ ਮੁੱਲ ਇਹਦਾ ਭਾਵੇਂ ਪੈਂਤੀ ਕਰ ਲਈਏ, ਚੌਂਤੀ ਕਰ ਲਈਏ, ਇਹ ਵੀਰ ਜੀ ਤੇਤੀ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂ, ਤੇਤੀ ਦੀ।
ਹਾਂਜੀ ਹਾਂਜੀ ਹਾਂ ਦੁੱਧ ਵੀਰ ਜੀ ਦਹਾਂ ਦੇ ਨੇੜੇ ਤੇੜੀ ਆ, ਪਰ ਦੁੱਧ ਅੱਠ ਕਿਲੋ ਕੋਈ ਵੀ ਵੀਰ ਭਰਾ ਕੋਈ ਮੰਨ ਲੇ, ਸੀਲ ਠੰਡੀ ਪੂਰੀ ਆ ਵੇਖੋ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਇਹ ਤੇਤੀ ਹਜ਼ਾਰ ਦੀ ਦੋਸਤੋ ਅੱਜ ਮਿਲ ਜੂਗੀ, ਤੋਕੜ ਗੱਭਣ ਵਹਿੜ ਆ।
ਹਾਂਜੀ
ਤੇ ਬਾਕੀ ਥਣਾ ਥੁਣਾ ਦੀ ਇੱਕ ਵਾਰੀ ਤੁਹਾਨੂੰ ਥੋੜਾ ਲਾਗਿਓਂ ਵਿਖਾ ਦਈਏ, ਸਾਫ ਸੁਥਰੀ ਹੈ, ਚੋਣ ਚਾਣ ਕੋਈ ਮਾੜੀ ਨਹੀਂ ਗੀ, ਠੀਕ ਆ।
ਪੂਰੇ। ਹਾਂਜੀ ਹਾਂਜੀ ਹਾਂ
ਤੇ ਤੋਕੜ ਗੱਭਣ ਵਹਿੜ ਮੇਰਾ ਭਰਾ ਹੱਥ ਤੁਸੀਂ ਪਾ ਸਕਦੇ ਜੇ, ਪੰਜਵਾਂ ਮਹੀਨਾ ਲੱਗਾ ਇਹਨੂੰ।
ਹਾਂਜੀ ਹਾਂਜੀ
ਤੇ ਇਹ ਇੰਨੇ ਕੁ ਰੇਟ ਦੀ ਤੁਹਾਨੂੰ ਮਿਲ ਜੂਗੀ। ਇੱਕ ਨੈਕਸਟ ਵੀਰ ਝੰਡੇ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਆ ਵਹਿੜ ਖੜੀ ਇੱਕ, ਇਹ ਗਾਂ ਕਿੰਨਵੇਂ ਸੂਬੇ ਆ?
ਓ ਕਮਲੇ। ਹਾਂਜੀ ਹਾਂਜੀ ਇਹ ਵੀਰ ਜੀ ਮੰਨ ਲਓ ਇਹ ਆ ਵੀ ਚਲੋ ਤੀਜਾ ਹੋਊਗਾ ਸੂਆ ਵੀਰ ਜੀ ਇਹਨੂੰ।
ਹਾਂ, ਇਹ ਵੀ ਤਾਜ਼ੀ ਏ।
ਹਾਂਜੀ ਤੇ ਤਾਜੀ ਆ ਵੀਰ ਜੀ, ਇਹਦੇ ਵੱਛੀ ਆ ਮਗਰ ਇਹਦੇ।
ਅੱਛਾ ਜੀ।
ਹਾਂਜੀ ਹਾਂਜੀ ਖਿੱਚ ਲੈ, ਖਿੱਚ ਲੈ ਇਹਨੂੰ, ਖਿੱਚ ਲੈ।
ਲਓ ਜੀ, ਮਗਰ ਇਹਦੇ ਵੱਛੀ ਆ, ਠੀਕ ਆ ਜੀ। ਸੋ ਤੀਜਾ ਸੂਆ ਸੂਈ ਆ, ਕੱਦ ਵੱਡਾ।
ਹਾਂਜੀ ਦੁੱਧ ਵੀਰ ਜੀ ਇਹਦੇ ਕੋਲੇ ਗਿਆਰਾਂ ਬਾਰਾਂ ਕਿਲੋ ਦੁੱਧ ਆ ਜਿਹੜਾ ਗਰੰਟੀ ਵਾਲਾ ਜਿਹੜਾ, ਤੇ ਥਣ ਚੱਡਾ ਵੇਖੋ ਪੂਰਾ ਕਰਮਾਂ ਵਾਲੀ ਲਈ ਫਿਰਦੀ।
ਤੇ ਹੁਣ ਦੁੱਧ ਕਿੰਨਾ ਚਵਾ ਰਹੀ ਹੈ? ਹਾਂ, ਗਿਆਰਾਂ ਬਾਰਾਂ ਕਿਲੋ।
ਹਾਂਜੀ ਵੱਛੀ ਇਹਦੇ ਕੋਲ ਜੇ, ਕੱਦ ਕਾਠ ਪੂਰਾ ਵਾ।
ਲਓ ਜੀ, ਗਿਆਰਾਂ ਬਾਰਾਂ ਕਿਲੋ ਤਾਂ ਚੱਲਣ ਡਈ ਆ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਇਹਨੇ ਜਨਮ ਦਿੱਤਾ।
ਲੈ ਜਾ, ਲੈ ਜਾ ਕੋਈ
ਸੋ ਗਿਆਰਾਂ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ। ਥਣਾਂ ਦੀ ਪਾਸ ਆ ਪੂਰੀ ਤਸੱਲੀ ਹੈ।
ਪੂਰੀ ਵੀਰ ਜੀ ਤਸੱਲੀ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਭਰਾ ਕੋਈ ਕਰੇ ਆਣ ਕੇ ਆਪਣੇ ਕੋਲ ਤਸੱਲੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਥਣਾਂ ਦੀ ਦੋਸਤੋ ਪਾਸ ਸਾਫ ਸੁਥਰੀ ਆ, ਥਣਾਂ ਦੇ ਵਿੱਚ ਕੋਈ ਤੇਰ ਮੇਰ ਨਹੀਂਗਾ, ਉਹ ਜਿੱਦਾਂ ਮਰਜ਼ੀ ਤਸੱਲੀ ਕਰਿਓ, ਮਗਰ ਦੇ ਵੱਛੀ ਆ।
ਹਾਂਜੀ ਹਾਂਜੀ।
ਤੇ ਇਹ ਅੱਜ ਨਾਗ ਸੀ ਤੇ ਇਹਦਾ ਝੰਡੇ ਵੀਰ ਮੁੱਲ ਕੀ ਕਰਦਾ?
ਮੁੱਲ ਵੀਰ ਜੀ ਇਹਦਾ ਭਾਵੇਂ ਮੰਨ ਲਓ ਇਹ ਗੱਲ ਹੈਗੀ ਆ ਚਾਲੀ ਕਰ ਲਈਏ, ਪੰਤਾਲੀ ਕਰ ਲਈਏ, ਇਹ ਹਾਂ ਨਾ ਵੀਰ ਜੀ ਦੇ ਦਾਂਗੇ ਆਪਾਂ ਸੈਂਤੀ ਹਜ਼ਾਰ ਦੀ।
ਹਾਂਜੀ, ਸੈਂਤੀ ਹਜ਼ਾਰ ਦੀ,
ਹਾਂਜੀ, ਸੈਂਤੀ ਦੀ ਦੇ ਦਾਂਗੇ, ਯਾਰ ਹੋਰ ਛੋੜ ਕਰਦਾ ਵੀਰ ਜੀ, ਛੱਤੀ ਦੀ ਦੇ ਦਾਂਗੇ।
ਛੱਤੀ ਹਜ਼ਾਰ ਦੀ।
ਹਾਂਜੀ ਹਾਂਜੀ, ਛੱਤੀ ਦੀ ਦੇ ਦਾਂਗੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਕੋ ਤਸੱਲੀ ਕਰ ਲੇ। ਮਗਰ ਡੱਬੀ ਵੱਛੀ ਜੇ ਵਿਖਾ ਦਿੰਨੇ ਆਪਾਂ, ਬੱਚੇ ਜੀ ਆਂਦੇ ਜਦੋਂ ਵਿਖਾ ਦਿੰਨੇ ਆ।
ਠੀਕ ਆ ਜੀ। ਲਓ ਦੋਸਤੋ, ਇਹ ਛੱਤੀ ਹਜ਼ਾਰ ਦੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਹਾਂ,
ਸੋ ਤਕਰੀਬਨ ਦੁੱਧ ਦੀ ਦੁੱਧ ਵੀ ਤੁਹਾਨੂੰ ਆਪਾਂ ਨੋਟ ਕਰਾਤਾ, ਥਣ ਪੂਰੇ ਚਾਰੇ ਪਾਸ ਆ ਤੇ ਠੰਡੀ ਧੀਰੀ ਆ, ਕੋਈ ਲੱਤਾਂ ਛੜਾਂ ਵਾਲੀ ਨਹੀਂ ਗੀ, ਠੀਕ ਆ ਜੀ।
ਸੀਲੀਆਂ ਸੂਲੀਆਂ ਵੇਖੋ ਪੂਰੀਆਂ ਕਰਮਾਂ ਵਾਲੀਆਂ। ਹੂੰ ਹਾਂਜੀ, ਵੱਛੀ।
ਮੋਟੇ ਥਣ ਤੇ ਮੋਟੀ ਧਾਰ, ਬੱਚਾ ਦੇ ਮਗਰ ਵੱਛੀ ਤੇ ਛੱਤੀ ਹਜ਼ਾਰ ਮੁੱਲ ਆ।
ਹਾਂਜੀ
ਤੇ ਇਹ ਨਾਗ ਨੇ ਅੱਜ ਟੋਟਲ ਦੇ ਬੱਚੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ, ਠੀਕ ਆ, ਕਿਉਂਕਿ ਬੱਚੇ ਨਹੀਂ ਵੇਖੇ ਕਿਸੇ ਭਰਾ ਨੇ ਤੇ ਬੱਚੇ ਆਪਾਂ ਵਿਖਾ ਦਈਏ, ਇਕੱਲੇ ਇਕੱਲੇ ਨਗ ਦਾ ਬੱਚਾ ਵਿਖਾ ਦਿੰਦੇ ਆ।
ਹਾਂਜੀ
ਇਧਰੋਂ ਤੁਸੀਂ ਪਸ਼ੂ ਦੇਖ ਲਿਆ ਤੇ ਬੱਚੇ ਆਪਾਂ ਇੱਕੇ ਥਾਂ ਤੇ ਤੁਹਾਨੂੰ ਵਿਖਾ ਦਿੰਦੇ ਆ। ਪੂਰਾ ਜਿਹੜਾ ਨਾਂ ਸਰਨਾਮਾ ਪਾ ਦਾਂਗੇ, ਪਹਿਲੇ ਵੇਰਵਾ ਪਾਈ ਚੱਲਾਂਗੇ, ਪਹਿਲੇ ਦੂਜੇ ਨੰਬਰ ਵਾਲੇ, ਤੀਜੇ ਨੰਬਰ ਵਾਲੇ ਬੱਚਿਆਂ, ਬਿਲਕੁਲ ਪਸ਼ੂਆਂ ਦੇ ਬੱਚੇ ਕਿਹੜੇ ਆ।
ਹਾਂਜੀ
ਇੱਧਰ ਆ ਜਾਓ।
ਹਾਂਜੀ। ਹਾਂ,
ਝੰਡੇ, ਇੱਕ ਪਹਿਲਾਂ ਵਹਿੜ ਆਪਾਂ ਦਿਖਾਈ ਸੀ ਕਿ ਡੱਬੀ ਵੱਡੀ ਬੱਚਾ ਜੀ।
ਉਹਦਾ ਵੀਰ ਜੀ ਆ ਵਾ ਬੱਚਾ। ਬੱਚਾ ਹਾਂਜੀ ਹਾਂਜੀ, ਆ ਜਾ ਚੁੱਕ ਤੋਰਾ, ਚੁੱਕ ਲਾ, ਚੁੱਕ ਲਾ।
ਲਓ ਜੀ, ਆ ਚੁੱਕ ਦੋ, ਚੁੱਕ ਦੋ, ਕੋਈ ਨੀ, ਮੜਾ ਵਿਖਾ ਦੋ, ਖੜੇ ਖੁੜੇ ਕਰਕੇ ਵਿਖਾ ਦੇ ਜੀ।
ਹਾਂ, ਚੁੱਕ ਤਾਂ।
ਲੈ ਵੈਸੇ ਨਿੱਘੇ ਹੋ ਕੇ ਬੈਠੇ ਕਿ ਲੱਤਾਂ ਸੁੰਨ ਹੋਈਆਂ ਪਈਆਂ।
ਹਾਂ, ਲੱਗੇ ਹੋ ਕੇ। ਨਹੀਂ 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 ਵੀਰ ਜੀ, ਨਹੀਂ, ਐ ਕਰਮਾਂ ਵਾਲਾ ਜੇ ਪੂਰੀ ਵੇਖੋ।
ਹਾਂ ਹਾਂ, ਲਓ ਜੀ, ਆ ਬੱਚਾ, ਠੀਕ ਆ।
ਹਾਂਜੀ ਹਾਂਜੀ
ਅੱਗੇ ਦੂਜੇ ਨੰਬਰ ਤੇ ਆਪਾਂ ਮੱਝ ਵਿਖਾਈ ਸੀ ਜਿਹੜੀ ਚੌਦਾਂ, ਸਾਢੇ ਚੌਦਾਂ ਕਿਲੋ ਤੇ ਚੱਲਣ ਡਈ ਆ, ਉਹਦੀ ਕੱਟੀ ਕਿਹੜੀ ਆ?
ਹਾਂਜੀ, ਉਹ ਕੱਟੀ ਆ ਵਾ ਵੀਰ ਜੀ ਉਹਦੀ, ਆਹ ਵਾ ਕੱਟੀ ਉਹਦੀ।
ਚੌਦਾਂ ਕਿਲੋ ਵਾਲੀ ਦੀ।
ਹਾਂਜੀ ਹਾਂਜੀ।
ਲਓ ਜੀ, ਆ ਕੱਟੀ ਆ ਚੌਦਾਂ ਕਿਲੋ ਵਾਲੀ ਦੀ, ਠੀਕ ਆ ਜੀ।
ਹਾਂ, ਇਹ ਇਹ ਹਾਂਜੀ, ਇਹ ਆ ਕੱਟੀ ਉਹਦੀ।
ਤੇ ਜਿਹੜੀ ਪੰਦਰਾਂ ਕਿਲੋ ਤੇ ਮੱਝ ਆਪਣੀ ਬੱਝੀ ਆ ਤੀਜੇ ਨੰਬਰ ਤੇ।
ਉਹ ਉਹ ਵੀਰ ਜੀ ਆ ਜੇ ਕੱਟਾ ਵੇਖੋ ਨੀਲੀ ਦਾ ਕਿੱਡਾ ਵਧੀਆ।
ਅੱਛਾ, ਕੱਟਾ ਮਹੀਨੇ ਕੁ ਦਾ ਦੱਸਿਆ ਸੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਨੀਲੀ ਦਾ ਕੱਟਾ ਤੇ ਪੰਦਰਾਂ ਕਿਲੋ ਦੁੱਧ ਦਾ ਵੇਖੋ, ਮੈਨੂੰ ਤਾਂ ਵਾਕਿਆ ਦੁੱਧ ਪਿਆ ਇਹ ਨਹੀਂ ਗੱਲ ਕਿ।
ਹਾਂ ਵੇਖੋ ਪਿਆਇਆ ਵੀਰ ਜੀ, ਤੁਹਾਨੂੰ ਦੱਸਣ ਦਿਆਂ ਪਹਿਲਾਂ ਮੈਂ ਦੱਸਦਾ, ਲੱਗਦਾ ਦੋ ਢਾਈਆਂ ਮਹੀਨਿਆਂ ਦਾ ਵਾ।
ਹਾਂ ਹਾਂ, ਚੰਗਾ ਪਿੱਠ ਪੂੜਾ ਬਣਾਇਆ ਕਿ
ਤੇ ਬਾਕੀ ਇਹ ਗੱਲ ਹੈਗੀ ਇੰਨੀ ਆਪਾਂ ਫੁੱਲ ਮੰਨ ਲਓ ਡਿਟੇਲ ਦੇ ਦਾਂਗੇ ਵੀ ਕਈ।
ਕੱਟੇ ਤੇ ਬਹਿ ਕੇ ਭਾਵੇਂ ਕੋਈ ਸਵਾਰੀ ਕਰ ਲੇ, ਹੈਂ ਬਣ ਗਿਆ ਕਿ।
ਹਾਂ, ਸਵਾਰੀ ਗੱਲ ਸਹੀ ਗੱਲ ਆ, ਪੂਰਾ ਮਾਲੀ ਆ ਜੀ ਬਣਿਆ ਆ ਕੇ ਕਰਮਾਂ ਵਾਲਾ। ਹਾਂ,
ਲੈ ਵੀ ਝੰਡੇ, ਇਸ ਤੋਂ ਬਾਅਦ ਆਪਣੇ ਕੋਲ ਵਹਿੜ ਆ ਗਈ ਸਿੰਗਾਂ ਵਾਲੀ ਸਾਹੀਵਾਲ।
ਉਹਦੀ ਆਹ ਵੱਛੀ ਵੀਰ ਜੀ, ਆਹ ਵੱਛੀ।
ਆਹ ਬੱਚੀ ਕਰੋ ਚੈੱਕ ਜੀ, ਠੀਕ ਆ ਜੀ, ਜਿਹੜੀ ਸਿੰਗਾਂ ਵਾਲੀ ਵਿਖਾਈ ਤੁਹਾਨੂੰ, ਆਹ ਵਹਿੜ ਜਿਹਦਾ ਦੁੱਧ ਬਾਰਾਂ ਗਿਆਰਾਂ ਬਾਰਾਂ ਕਿਲੋ ਆ।
ਹਾਂਜੀ ਹਾਂ ਹਾਂਜੀ ਹੂੰ ਹਾਂਜੀ ਹਾਂ, ਗਿਆਰਾਂ ਬਾਰਾਂ ਕਿਲੋ। ਹਾਂ,
ਇੱਕ ਆਪਾਂ ਵਿਖਾਈ ਸੱਤ ਕਿਲੋ ਬੱਚੀ ਪਲੂਣ, ਪਹਿਲਾ ਸੂਆ ਬੱਚੀ ਸੂਈ ਆ,
ਉਹ ਹਾਂ, ਉਹ ਤੇ ਬੱਚਾ ਬੱਚਾ ਬਾਬੂ ਜੀ ਵਿਖਾਤਾ ਆਪਾਂ। ਹਾਂਜੀ ਹਾਂਜੀ।
ਬੱਚਾ ਬੱਚਾ। ਤੇ ਉਧਰਲੇ ਪਾਸੇ ਇੱਕ ਆਪਾਂ ਮੱਝ ਉਹ ਗੱਭਣ ਸੀਗੀ, ਉਸ ਤੋਂ ਬਾਅਦ
ਹਾਂ, ਗੱਬਰ ਉਹਦੀ ਇੱਕ ਦੀ ਜਿਹੜੀ ਆਪਾਂ ਵਿਖਾਈ ਨਾ ਸੂਈ ਗਾਂ ਜਿਹੜੀ ਆ, ਉਹਦੀ ਵੱਛੀ ਆ ਵਾ ਵੀਰ ਜੀ।
ਹਾਂ ਜਿਹੜੀ ਮੱਝ ਤੋਂ ਬਾਅਦ ਵਿਖਾਈ ਆ
ਹਾਂ ਹਾਂਜੀ, ਮੈਂ ਨਾ ਗਾਂ ਤੋਂ ਤੋਕੜ ਗੱਭਣ ਤੋਂ ਬਾਅਦ ਵਿਖਾਈ ਜਿਹੜੀ, ਉਹਦੀ ਆ ਵੱਛੀ।
ਤੋਕੜ ਗੱਭਣ, ਤੋਕੜ ਗੱਭਣ ਤੋਂ ਬਾਅਦ ਜਿਹੜੀ ਹੁਣ ਬਾਰਾਂ ਤੇਰਾਂ ਤੇ ਚੱਲਣ ਡਈ ਆ ਵੱਡੀ ਕਾਲੇ ਰੰਗ ਦੇ ਵਿੱਚ, ਤੇ ਤੋਕੜ ਗੱਭਣ ਦਾ ਪਤਾ ਬਗੈਰ ਬੱਚੇ ਹੋਣਾ, ਠੀਕ ਆ।
ਹਾਂਜੀ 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 ਹਾਂਜੀ, ਉਹਦੀ ਆ ਵਾ ਵੱਛੀ ਵੀਰ ਜੀ। ਹਾਂਜੀ ਹਾਂਜੀ। ਹਾਂ
ਲਓ ਵੀ ਇਹ ਨਾਗ ਆ ਦੋਸਤੋ, ਇਹ ਨਗਾਂ ਦੇ ਬੱਚੇ ਆ ਤੇ ਬਾਕੀ ਪ੍ਰੋਪਰ ਤੁਸੀਂ ਦੇਖ ਲਏ ਆ, ਠੀਕ ਆ ਜੀ। ਤੇ ਮੇਰਾ ਭਰਾ ਫੁੱਲ ਵੀਡੀਓ ਚੰਗੀ ਤਰ੍ਹਾਂ ਦੇਖ ਲਿਆ ਜੀ। ਸੋ ਬੱਚੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਤੇ ਜਿਹੜੇ ਜਿੰਨੇ ਜਿੰਨੇ ਦਿਨਾਂ ਦੇ ਕਹੇ ਉਹਨੇ ਉਹਨੇ ਦਿਨਾਂ ਦੇ ਬੱਚੇ ਹੈਗੇ ਆ, ਬਾਕੀ ਤੁਸੀਂ ਮੇਰਾ ਵੀਰ ਸਾਰੇ ਸਿਆਣੇ ਜੀ। ਤੇ ਝੰਡੇ ਵੀਰ ਇਹੀਓ ਨਗ ਨੇ ਅੱਜ ਆਪਣੇ ਕੋਲ।
ਹਾਂਜੀ
ਲਓ ਵੀ ਭਰਾਵੋ, ਪੰਦਰਾਂ ਚੌਦਾਂ ਚੌਦਾਂ ਸਿਰੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾਤੀਆਂ ਨੇ। ਮੇਰਾ ਭਰਾ ਕਾਫੀ ਡਿਮਾਂਡ ਲੋਕ ਵੀਰ ਕਰਦੇ ਆ ਵੀ ਪੰਦਰਾਂ ਕਿਲੋ ਚੌਦਾਂ ਕਿਲੋ ਮੱਝਾਂ ਚਾਹੀਦੀਆਂ ਸਾਨੂੰ, ਝੋਟੀਆਂ ਚਾਹੀਦੀਆਂ ਨੇ, ਤੇ ਆ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤੇ ਆ।
ਹਾਂਜੀ।
ਇੱਕ ਝੰਡੇ ਵੀਰ ਨੰਬਰ ਆਪਣੇ ਬੋਲਦੇ।
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਦੂਜਾ ਨੰਬਰ ਹੈਗਾ ਜੇ ਨਾਲ, ਉਹ ਹੈਗਾ ਜੀ ਵੀਰ ਜੀ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ।
ਠੀਕ ਆ ਜੀ।
ਹਾਂਜੀ ਹਾਂਜੀ ਬਾਕੀ ਤਕਰੀਬਨ ਫ- ਵੀ- ਵੀਰ ਭਰਾਵਾਂ ਨੂੰ ਸਾਰਾ ਪਤਾ ਹੀ ਆ ਵੀ ਆਪਾਂ ਨਜ਼ਦੀਕ ਗ੍ਰੈਂਡ ਪੈਲਸ ਦੀ ਆਪਾਂ ਲੋਕੇਸ਼ਨ ਲਾ ਕੇ, ਦੂਰੋਂ ਨੇੜਿਓਂ ਕੋਈ ਵੀਰ ਭਰਾ ਆਉਂਦਾ ਤੇ ਗ੍ਰੈਂਡ ਕੈਰੋਂ ਤੋਂ ਲੋਕੇਸ਼ਨ ਲਾ ਲੇ ਵੀਰ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਕੋਈ ਦੂਰੋਂ ਨੇੜੇ ਮੇਰਾ ਵੀਰ ਆਉਂਦਾ, ਗ੍ਰੈਂਡ ਕੈਰੋਂ ਪੈਲਸ ਆ, ਠੀਕ ਆ ਜੀ। ਸੋ ਗ੍ਰੈਂਡ ਕੈਰੋਂ ਪੈਲਸ ਮੈਪ ਦੇ ਉੱਪਰ ਤੁਹਾਨੂੰ ਮਿਲ ਜੂਗਾ, ਉਹਦੇ ਬਿਲਕੁਲ ਨਾਲੋਂ ਸੜਕ ਪੱਕੀ ਆਉਂਦੀ ਆ ਬਾਹਰ ਢਾਣੀਆਂ ਦੇ ਬਾਹਰ ਬਾਈਕਾਂ ਤੇ ਵੀਰ ਝੰਡਾ ਸਿੰਘ ਹੋਣਾਂ ਦੀਆਂ।
ਹਾਂਜੀ ਹਾਂਜੀ ਹਾਂਜੀ
ਆਓ ਇੱਥੇ ਆਣ ਕੇ ਤਸੱਲੀ ਕਰੋ। ਨਾਗਾ ਜਿਹਾ ਆਪਾਂ ਤੁਹਾਨੂੰ ਟੋਟਲ ਸੱਤ ਕ ਦਿਖਾਤੇ, ਅੱਠ ਅੱਠ ਸੱਤ ਨਾਗ ਨੇ ਟੋਟਲ।
ਹਾਂਜੀ।
ਸੋ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਵੀਡੀਓ ਇੱਕ ਵਾਰੀ ਅੱਗੇ ਪਿੱਛੇ ਕਰਕੇ ਤਸੱਲੀ ਨਾਲ ਦੇਖ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।